ਮੈਂ ਕਹਿੰਦਾ ਕੋਈ ਨਹੀਂ ਛੁਡਾ ਸਕਦਾ ਕਿਸੇ ਦੀ ਦਾਰੂ ਪੀਣੀ। ਅੱਜ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕੀ ਚੀਜ਼ ਹੈ? ਮੈਂ ਕਹਿੰਦਾ ਟੈਨਸ਼ਨ ਹੈ। ਮੰਨਦੇ ਹੋ ਚੀਜ਼ ਨੂੰ?
ਬਿਲਕੁਲ।
ਮੰਜੇ ਦੇ ਨਾਲ ਲੱਗ ਕੇ ਸੌਣਾ, ਜਿਹਦੇ 'ਚ ਨੀਂਦ ਨਹੀਂ ਆਉਣੀ, ਸਿਰਫ ਮੰਜੇ ਦੇ ਨਾਲ ਲੱਗੇ ਹੋ ਤੇ ਦਿਮਾਗ 'ਚ ਥਾਟ ਪ੍ਰੋਸੈਸ ਚੱਲ ਰਿਹਾ।
ਹੂੰ।
ਜੇ ਇੱਕ ਬੰਦਾ 2-3 ਪੈਗ ਲਾ ਕੇ ਵਧੀਆ ਨੀਂਦ ਲੈ ਲੈਂਦਾ, ਉਹ ਗੁਨਾਹ ਕਰਦਾ ਪਿਆ?
ਤੁਹਾਨੂੰ ਇਦਾਂ ਨਹੀਂ ਲੱਗ ਰਿਹਾ ਕਿ ਤੁਸੀਂ ਦਾਰੂ ਪ੍ਰਮੋਟ ਕਰ ਰਹੇ ਹੋ?
ਭਾਜੀ, ਮੈਂ ਦਾਰੂ ਪ੍ਰਮੋਟ ਨਹੀਂ ਕਰ ਰਿਹਾ, ਬਟ ਅਗਰ ਤੁਸੀਂ ਇਦਾਂ ਨਹੀਂ ਸੋਗੇ ਤੇ ਡਾਕਟਰ ਤੁਹਾਨੂੰ ਡਿਪਰੈਸ਼ਨ ਦੀ ਗੋਲੀ ਲਾ ਲੂਗੇ, ਨੀਂਦ ਦੀ ਗੋਲੀ ਲਾ ਦੂਗੇ, ਪਾਗਲਪੰਤੀ ਦੀ ਦਵਾਈਆਂ ਲਾ ਦੂਗੇ, ਕੱਲ੍ਹ ਸਾਈਕਾਇਟ੍ਰਿਸਟ ਦੀ ਗਿਣਤੀ 'ਚ ਬਹਿਣਾ ਪਊਗਾ।
ਹਾਂ।
ਉਹਦੇ ਬਾਰੇ ਕਿਸੇ ਦਾ ਧਿਆਨ ਨਹੀਂ ਹੈਗਾ।
ਜੇ ਵਾਈਫ ਵੇਖ ਰਹੀ ਆ, ਉਹ ਕਹਿੰਦੀ ਹੈ ਕਿ ਯਾਰ ਇਹ ਜਿਹੜੇ ਦੋ ਪੈਗ ਲਾਉਂਦਾ ਵੀ ਇਹ ਵੀ ਨਾ ਲਾਵੇ।
ਵਾਈਫ ਨੇ ਕਦੀ ਅੰਗਰੇਜ਼ੀ ਗੋਲੀਆਂ ਦੇ ਸਾਈਡ ਇਫੈਕਟ ਨਹੀਂ ਨਾ ਦੇਖੇ। ਵਾਈਫ ਨੇ ਇਹ ਨਹੀਂ ਦੇਖਿਆ ਕਿ ਮੇਰਾ ਘਰ ਵਾਲਾ ਵਿਚਾਰਾ ਥੱਕਿਆ ਟੁੱਟਿਆ ਆ ਰਿਹਾ, ਕਿੰਨੀ ਟੈਨਸ਼ਨ ਦੇ ਵਿੱਚ ਆ ਰਿਹਾ ਹੈ, ਤੇ ਇੰਨੀ ਟੈਨਸ਼ਨ ਦੇ ਵਿੱਚ ਆ ਕੇ ਜੇ ਉਹ ਦੋ ਡਰਿੰਕ ਲੈ ਲੂਗਾ ਤੇ ਕਿਹੜਾ ਗੁਨਾਹ ਕਰ ਦੂਗਾ?
ਹੂੰ।
ਯਾਰ, ਤਰੀਕਾ ਹੈ ਨਾ ਪੀਣ ਦਾ। ਮਤਲਬ ਮੈਂ ਨਹੀਂ ਕਹਿੰਦਾ ਕਿ ਤੁਸੀਂ ਬੋਤਲ ਬੋਤਲ ਪੀਓ, ਅੱਧੀ ਅੱਧੀ ਪੀਓ। ਮੈਂ ਕਹਿੰਦਾ ਯਾਰ ਤੁਸੀਂ ਮਤਲਬ ਤਿੰਨ ਪੈਗ ਲਾ ਲਓ, ਚਾਰ ਪੈਗ ਲਾ ਲਓ ਯਾਰ, 30 ml ਵਾਲੇ ਚਾਰ ਪੈਗ ਲਾ ਲਓ, ਪਰ ਪਾਣੀ ਜ਼ਿਆਦਾ ਪਾ ਕੇ ਲਾਓ। ਜਦੋਂ ਲਾਓ ਤੇ ਉਹਦੇ ਨਾਲ ਸਲਾਦ ਖਾ ਲਓ, ਫਰੂਟ ਖਾ ਲਓ, ਪਪੀਤਾ ਖਾ ਲਓ, ਸੇਬ ਖਾ ਲਓ, ਅਮਰੂਦ ਖਾ ਲਓ, ਫੁੱਲ ਮਖਾਣੇ ਖਾ ਲਓ, ਪੰਪਕਿਨ ਸੀਡਸ ਲੈ ਲਓ, ਚੀਆ ਸੀਡ ਲੈ ਲਓ, ਘਰ ਦੀ ਬਣੀ ਸਬਜ਼ੀ ਲੈ ਲਓ।
ਮੈਨੂੰ ਇਹ ਚੀਜ਼ ਦੱਸੋ, ਇਹ ਕਨਫਿਊਜ਼ਨ ਆ ਕਿ ਮੰਨ ਲਓ ਕੋਈ 1 ਵਜੇ ਸ਼ੁਰੂ ਹੋਇਆ ਸੈਰ ਕਰਨੀ, ਉਹਨੇ ਕਰੈਕਟ 1 ਵਜੇ ਸ਼ੁਰੂ ਕਰ ਲਈ ਜਾਂ ਸਵੇਰੇ 6 ਵਜੇ ਸ਼ੁਰੂ ਕਰ ਲਈ, 6 ਵਜੇ ਸ਼ੁਰੂ ਹੋਇਆ, ਉਹ 6:40 ਤੱਕ ਸੈਰ ਕਰੇ ਕਿ ਜਾਂ ਜਦੋਂ 20 ਮਿੰਟ ਗਰਮੀ ਆ ਜਾਂਦੀ ਆ ਉਸ ਤੋਂ ਬਾਅਦ 40 ਮਿੰਟ ਗਿਣੇ?
ਖੰਨਾ ਸਾਹਿਬ, 40 ਮਿੰਟਸ, 45 ਮਿੰਟਸ ਮੀਨਸ 45 ਮਿੰਟਸ। ਮੈਂ ਨਹੀਂ ਕਹਿੰਦਾ ਯਾਰ ਸਵੇਰੇ 6 ਵਜੇ ਉੱਠ ਕੇ ਤੁਸੀਂ ਲੱਗ ਜਾਓ ਜੀ ਫੂਕਾਂ ਅੰਦਰ ਬਾਹਰ ਕਰਨ ਨੂੰ ਜਾਂ ਫਿਰ ਤੇਜ਼ ਸੈਰ ਕਰਨਾ।
ਹੂੰ।
ਜਦੋਂ ਸਮਾਂ ਮਿਲਦਾ ਤਾਂ ਸੈਰ ਕਰ ਲਓ ਯਾਰ। ਰੋਟੀ ਖਾ ਕੇ ਜਦੋਂ ਸੈਰ ਕਰਨੀ, ਹੌਲੀ ਹੌਲੀ ਟਹਿਲਣਾ, ਬਟ ਜਦੋਂ ਖਾਣਾ ਹਜਮ ਕਰਨ ਲਈ ਸੈਰ ਕਰਨੀ ਹੈ, ਉਹ ਰੋਟੀ ਤੋਂ 2, 2.5, 3 ਘੰਟੇ ਬਾਅਦ ਸੈਰ ਕਰਨੀ ਹੈ ਜਾਂ ਰੋਟੀ ਖਾਣ ਤੋਂ ਪਹਿਲਾਂ ਸੈਰ ਕਰਨੀ ਹੈ, ਉਹਨੂੰ ਸੈਰ ਕਹਿੰਦਾ ਮੈਂ, ਜਿਹਦੇ ਚ ਹਾਜ਼ਮਾ ਤੁਹਾਡਾ ਸੈੱਟ ਹੋਣਾ।
ਯਾਨੀ ਇਹ ਗੱਲ ਤਾਂ ਇਹ ਆ ਜਾਂਦੀ ਹੈ।
ਖੰਨਾ ਸਾਹਿਬ, ਦੇਖੋ, ਭਰ ਪੇਟ ਕਦੀ ਕੁਝ ਨਹੀਂ ਖਾਣਾ ਚਾਹੀਦਾ।
ਹੂੰ।
ਤੁਸੀਂ ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ ਹੈ ਕਿ ਜਿਹੜੀ ਸਾਡਾ ਪੇਟ ਹੈ, ਉਹਦੇ ਵਿੱਚ 1/4 ਸਾਨੂੰ ਹਵਾ ਲਈ ਜਗ੍ਹਾ ਛੱਡਣੀ ਚਾਹੀਦੀ ਹੈ।
ਹੂੰ।
ਅੱਧਾ ਪੇਟ ਖਾਣੇ ਨਾਲ, 1/4 ਪਾਣੀ ਨਾਲ ਤੇ 1/4 ਖਾਲੀ ਰੱਖੋਗੇ, ਕਦੀ ਰੋਗ ਨਹੀਂ ਲੱਗੂ। ਸਭ ਕੁਝ ਖਾਓ, ਜ਼ਿੰਦਗੀ ਕੁਝ ਨਹੀਂ ਛੱਡਣਾ। ਮੇਰਾ ਪਰਸਨਲ ਤਜਰਬਾ ਵੀ, ਸਭ ਕੁਝ ਖਾਓ।
ਹੂੰ।
ਜਿਹੜਾ ਬੰਦਾ ਸੋਚ ਸੋਚ ਕੇ ਖਾਂਦਾ, ਉਹਨੂੰ ਬਿਮਾਰੀ ਲੱਗਦੀ ਲੱਗਦੀ ਹੈ। ਜਿਹੜਾ ਬਿਨਾਂ ਸੋਚੇ ਸਮਝੇ ਖਾਂਦਾ, ਉਹਨੂੰ ਬਿਮਾਰੀ ਨਹੀਂ ਲੱਗਦੀ। ਬਟ ਐਟਲੀਸਟ ਤੁਸੀਂ ਐਕਸਰਸਾਈਜ਼ ਕਰੋ। ਆਯੁਰਵੇਦਾ ਦੇ ਵਿੱਚ ਦੁਨੀਆ ਦੀ ਸਭ ਤੋਂ ਬੇਸ਼ਕੀਮਤੀ ਤੇ ਵਧੀਆ ਦਵਾਈਆਂ ਨੇ।
ਹੂੰ।
ਜੇ ਪੇਟ ਦਾ ਇਲਾਜ ਹੋ ਸਕਦਾ ਵੈ ਤੇ ਉਹ ਸਿਰਫ ਆਯੁਰਵੇਦ 'ਚ ਹੀ ਹੋ ਸਕਦਾ ਵੈ। ਅੰਗਰੇਜ਼ੀ ਤਾਂ DSR ਦੇ ਕੈਪਸੂਲ ਲੱਗ ਜਾਂਦੇ ਨੇ। ਜਿਹਨੇ 1.5 ਸਾਲ DSR ਦਾ ਕੈਪਸੂਲ ਖਾ ਲਿਆ, ਉਹਦਾ ਨਹੀਂ ਕਦੀ ਛੁੱਟਣਾ। ਤੁਸੀਂ ਜਿਹੜੇ ਬਾਹਰ ਸੜਕ ਤੇ ਲੇਬਰ ਜਿਹੜੀ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਕਿ ਭਈਆਂ ਦੇ ਨਿਆਣੇ, ਕਦੀ ਉਹ ਬਿਮਾਰ ਦੇਖੇ ਆ? ਉਹ ਮਿੱਟੀ ਵੀ ਖਾਂਦੇ ਆ।
ਹੂੰ।
ਸਾਡੇ ਬੱਚੇ ਮਿੱਟੀ ਨਹੀਂ ਖਾਂਦੇ। ਸਾਡੇ ਬੱਚੇ ਦਾ ਹਲਕਾ ਜਿਹਾ ਰੋਟੀ ਦੇ ਉੱਪਰ ਮਿੱਟੀ ਲੱਗ ਜੇ ਨਾ, ਰੋਟੀ ਨਹੀਂ ਦਿੰਦੇ ਅਸੀਂ ਉਹਨੂੰ। ਤੇ ਸਾਡੇ ਬੱਚੇ ਤਾਂ ਡਾਕਟਰ ਦੀ ਕਤਾਰਾਂ 'ਚ ਹੀ ਬੈਠੇ ਰਹਿੰਦੇ ਨੇ, ਕਦੇ ਰੇਸ਼ਾ ਹੋ ਗਿਆ, ਕਦੇ ਜ਼ੁਕਾਮ ਹੋ ਗਿਆ, ਕਦੇ ਲੂਜ਼ ਮੋਸ਼ਨ ਲੱਗ ਗਿਆ, ਕਦੇ ਟਾਈਫਾਇਡ ਹੋ ਗਿਆ, ਕਦੇ ਬੁਖਾਰ ਚੜ੍ਹ ਗਿਆ।
ਹੂੰ।
ਇਹ ਸੋਚ ਕੇ ਦੇਖੋ, ਬੜੀ ਵੱਡੀ ਥਿਊਰੀ ਹੈ ਕਿ ਐਕਸਰਸਾਈਜ਼ ਜਿਹੜੀ ਹੈ ਉਹ ਇਮਿਊਨਿਟੀ ਦਾ ਕਾਰਕ ਹੈ।
ਤੁਸੀਂ ਨੋਟਿਸ ਕਰਨਾ, ਲੀਵਰ ਜਿਨ੍ਹਾਂ ਦਾ ਫੈਟੀ ਹੁੰਦਾ ਨਾ, ਮੋਟੇ ਵੀ ਹੁੰਦੇ ਨੇ, ਥੁਲਥਲੇ ਵੀ ਹੁੰਦੇ ਨੇ, ਤੇ ਉਹਨਾਂ ਦਾ ਸਾਰਾ ਦਿਨ ਬੈਠੇ ਰਹਿਣ ਦਾ ਮਨ ਕਰਦਾ ਰਹਿੰਦਾ ਕਿ ਮੈਂ ਕੰਮ ਹੀ ਨਾ ਕਰਾਂ। ਐਨਰਜੀ ਲੈਵਲ ਡਾਊਨ ਚੱਲ ਜਾਊਗਾ, ਜੋੜਾਂ 'ਚ ਦਰਦ ਸ਼ੁਰੂ ਹੋ ਜਾਊਗੇ, ਕਟਕਟ ਦੀ ਆਵਾਜ਼ਾਂ ਆਉਣੀ ਸ਼ੁਰੂ ਹੋ ਜੂਗੀਆਂ, ਤੁਹਾਨੂੰ ਥਕਾਨ ਮਹਿਸੂਸ ਹੋਣੀ ਸ਼ੁਰੂ ਹੋ ਜਾਊਗੀ, ਗੁੱਸਾ ਜਲਦੀ ਆਉਣ ਲੱਗ ਪਊਗਾ, ਇਰੀਟੇਸ਼ਨ ਜਲਦੀ ਆਉਣ ਲੱਗ ਪਊਗੀ, ਕਿਉਂਕਿ ਖਾਧਾ ਪੀਤਾ ਉੱਥੇ ਹੀ ਚਰਬੀ ਬਣ ਕੇ ਪਿਆ ਨਾ। ਚਰਬੀ ਵੱਧ ਗਈ, ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਹਾਰਟ ਤੇ ਬਿਮਾਰੀਆਂ ਹੋ ਗਈਆਂ, ਲਕਵੇ ਦੇ ਅਟੈਕ ਆ ਗਏ, ਲੱਤਾਂ 'ਚ ਸੁੰਨਪਨ ਆਉਣ ਲੱਗ ਪਿਆ। ਖੰਨਾ ਸਾਹਿਬ, ਲੀਵਰ ਜਨਮਦਾਤਾ ਵਾ ਸਾਰੀ ਬਿਮਾਰੀਆਂ ਦਾ।
ਲੀਵਰ ਨਾਲ ਜਨਮਦਾਤਾ ਹੀ ਹੈ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ।
ਲੋਕੀ ਕਮੈਂਟਾਂ ਤੇ ਕਹੀ ਜਾਣ ਡਰਾਉਂਦਾ ਬਹੁਤ ਆ, ਬਟ ਡਰਾਉਂਦਾ ਨਹੀਂ ਮੈਂ, ਮੈਂ ਤੁਹਾਨੂੰ ਅਵਗਤ ਕਰਨਾ ਚਾਹੁੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕਹਿੰਦੇ ਜੀਭ ਦੀ ਲਾਲਸਾ ਤੇ ਮਨ ਦੀ ਲਾਲਸਾ, ਇਹ ਦੋਨੇ ਅੱਜ ਦੇ ਸਮੇਂ ਦੇ ਵਿੱਚ ਇਕਾਂਤਰ ਚੱਲ ਰਹੀਆਂ ਨੇ। ਉਹ ਇਸ ਕਰਕੇ ਕਿ ਬੰਦਾ ਮਨ ਦੀ ਲਾਲਸਾ ਦੇ ਪਿੱਛੇ ਪੈਸਾ ਕਮਾਉਣ ਪਿੱਛੇ ਭੱਜਦਾ ਏ ਤੇ ਜੀਭ ਦੀ ਲਾਲਸਾ ਦੇ ਪਿੱਛੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾਣ ਪਿੱਛੇ ਭੱਜਦਾ ਏ। ਪੈਸਾ ਕਿਵੇਂ ਕਮਾਇਆ ਜਾ ਰਿਹਾ ਕੋਈ ਅੰਦਾਜ਼ਾ ਨਹੀਂ, ਖਾਇਆ ਕਿਵੇਂ ਜਾ ਰਿਹਾ ਉਹਦਾ ਵੀ ਕੋਈ ਅੰਦਾਜ਼ਾ ਨਹੀਂ। ਇਸ ਕਰਕੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ 80% ਤੋਂ ਵੱਧ ਲੀਵਰ ਫੈਟੀ ਆਉਂਦੇ ਨੇ। ਕਿਉਂ ਆਉਂਦੇ ਨੇ? ਕੀ ਆਪਾਂ ਆਪਣਾ ਖਾਣ ਪੀਣ ਬਦਲ ਸਕਦੇ ਹਾਂ? ਜੇ ਆਪਾਂ ਬਦਲ ਨਹੀਂ ਸਕਦੇ ਤਾਂ ਸਾਡੇ ਕੋਲ ਅਲਟਰਨੇਟਿਵ ਸੋਰਸ ਕੀ ਨੇ? ਅੱਜ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਨ ਵਾਸਤੇ ਈਸ਼ਾਨ ਡੀ ਸਾਡੇ ਨਾਲ ਹੋਣਗੇ। ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
80% ਲੀਵਰ ਅਲਟਰਾਸਾਊਂਡ ਕਰਾਉਣ ਚੱਲ ਜਾਣ, ਸਕੈਨ ਕਰਾਉਣ ਚੱਲ ਜਾਣ, ਉਹਦੇ ਵਿੱਚ ਲਿਖ ਕੇ ਇਹ ਆਉਣਾ ਹੀ ਆਉਣਾ ਹੈ ਕਿ ਲੀਵਰ ਫੈਟੀ ਹੈ। ਦੇਖੋ ਸਰ, ਮੈਂ ਤੁਹਾਨੂੰ ਵੀ ਫਰੈਂਕਲੀ ਪੁੱਛੂੰਗਾ, ਇਹ ਬਹੁਤ ਵੈਦਾਂ ਨੇ ਕਹਿਤਾ, ਇਹ ਬਹੁਤ ਡਾਕਟਰਾਂ ਨੇ ਕਹਿਤਾ, ਇਹ ਬਹੁਤ ਸਿਆਣੇ ਤੇ ਸੋਝਵਾਨ ਬੰਦਿਆਂ ਨੇ ਇਹ ਗੱਲ ਕਹਿਤੀ, ਖਾਣ ਪੀਣ ਦਾ ਧਿਆਨ ਰੱਖੋ, ਖਾਣ ਪੀਣ ਸਹੀ ਕਰੋ। ਇਹ ਗੱਲ ਹੋ ਗਈ ਸਰ ਆਮ। ਤੁਸੀਂ ਮੈਨੂੰ ਇਹ ਦੱਸੋ ਕਿ ਅਸੀਂ ਨਹੀਂ ਹਟਣਾ ਖਾਣ ਪੀਣ ਤੋਂ, ਅਸੀਂ ਨਹੀਂ ਹਟਣਾ ਦਾਰੂ ਪੀਣ ਤੋਂ, ਅਸੀਂ ਨਹੀਂ ਹਟਣਾ ਬਾਹਰਲੇ Fast Food ਖਾਣ ਤੋਂ, ਅਲਟਰਨੇਟਿਵ ਕੀ ਆ ਸਾਡੇ ਕੋਲ? ਫਿਰ ਅਸੀਂ ਕੀ ਕਰੀਏ?
ਦੇਖੋ ਖੰਨਾ ਸਾਹਿਬ, ਫੈਟੀ ਲੀਵਰ ਆਣਾ ਮਤਲਬ ਕਿ ਬੜੀਆਂ ਸਾਰੀ ਚੀਜ਼ਾਂ ਦਾ ਆਗਾਜ਼ ਹੁੰਦਾ। ਫੈਟੀ ਲੀਵਰ ਬੰਦਾ ਡਾਇਬਟੀਜ਼ ਦੀ ਚਪੇਟ ਜਲਦੀ ਜਾ ਸਕਦਾ ਵੈ, ਉਹਨੂੰ ਬਲੱਡ ਪ੍ਰੈਸ਼ਰ ਵੱਧ ਸਕਦਾ, ਉਹਦਾ ਕੋਲੇਸਟ੍ਰੋਲ ਲੈਵਲ ਜਿਹੜਾ, ਕੋਲੇਸਟ੍ਰੋਲ ਜਿਹੜਾ ਜਿਹਨੂੰ ਆਪਾਂ ਟ੍ਰਾਈਗਲਿਸਰਾਈਡ ਲੈਵਲਸ ਕਹਿੰਦੇ ਆ ਜਾਂ ਉਹਨੂੰ LDL levels ਕਹਿੰਦੇ, ਜਿਹੜਾ ਬੈਡ ਕੋਲੇਸਟ੍ਰੋਲ ਕੱਲ੍ਹ ਬਲੋਕੇਜਸ ਦਾ ਕਾਰਨ ਬਣਦਾ, ਉਹ ਵੱਧਦਾ ਵੈ, ਯੂਰਿਕ ਐਸਿਡ ਲੈਵਲ ਵੱਧਦਾ ਵੈ, ਥਾਇਰਾਇਡ ਇੰਪੇਅਰਮੈਂਟ ਹੋ ਜਾਂਦੀ, ਸਰੀਰ ਥਕਾਵਟ ਰਹਿੰਦੀ, ਕਮਜ਼ੋਰੀ ਰਹਿੰਦੀ ਹੈ।
ਹੂੰ ਹੂੰ
ਸਭ ਤੋਂ ਵੱਡੀ ਗੱਲ ਤੇਜ਼ਾਬ ਬਣਦਾ ਵੈ, ਕਬਜ਼ ਰਹਿੰਦੀ ਹੈ। ਹੁਣ ਖੰਨਾ ਸਾਹਿਬ, ਖਾਣਾ ਪੀਣਾ is okay. ਸਾਨੂੰ ਗ੍ਰੰਥਾਂ 'ਚ ਲਿਖਿਆ ਹੋਇਆ ਹੈ, ਖਾਇਆ ਪੀਆ ਪਚਾਇਆ ਰੋਗੋਂ ਕੋ ਦੂਰ ਭਗਾਇਆ। ਜੋ ਮਰਜ਼ੀ ਖਾਓ, ਆਪਾਂ ਨਹੀਂ ਮਨਾ ਕਰਦੇ, ਬਟ ਐਟਲੀਸਟ ਐਕਸਰਸਾਈਜ਼ ਤਾਂ ਕਰ ਲਓ ਨਾ।
ਹੂੰ
40-45 ਮਿੰਟ ਦੀ ਸੈਰ ਤਾਂ ਤੁਸੀਂ ਕਰ ਹੀ ਸਕਦੇ ਹੋ ਨਾ, ਹਫਤੇ 4 ਵਾਰੀ ਕਰ ਲਓ ਬਸ, ਨਾ ਰੋਜ਼ ਕਰੋ।
ਹਫ਼ਤੇ 'ਚ 4 ਵਾਰ।
ਹਾਂ, ਜੇ ਤੁਸੀਂ ਬਾਹਰ ਖਾਣਾ ਵੈ, ਰੋਜ਼ ਖਾਣਾ ਵੈ, ਤਾਂ ਤੁਸੀਂ ਇੱਕ ਆਪਸ਼ਨ ਤਾਂ ਲੈ ਸਕਦੇ ਹੋ ਨਾ ਕਿ ਯਾਰ ਜੇ ਮੈਂ ਪਾਸਤਾ ਖਾਣਾ ਵੈ ਜਿਹੜਾ ਕਿ ਬਿਲਕੁਲ ਹੀ ਕਰੀਮਾਂ ਦੇ ਵਿੱਚ ਬਣਿਆ ਹੈ, ਉਹਦੀ ਜਗ੍ਹਾ ਮੈਂ ਪਰੌਂਠੇ ਖਾ ਲਵਾਂ।
ਹੁਣ ਇਹਦੇ ਵਿੱਚ ਨਾ, ਹਾਂ,
ਸਮਝ ਰਹੇ ਹੋ ਨਾ? ਦਾਲ ਫੁਲਕਾ ਖਾ ਲਵਾਂ।
ਫਿਰ ਪਰੌਂਠੇ ਖਾਣੇ ਵਾਲਾ ਪਾਸਤਾ ਖਾਊਗਾ, ਪਾਸਤਾ ਖਾਣੇ ਵਾਲਾ ਕਿੱਥੇ ਪਰੌਂਠੇ ਖਾ ਲੂ ਜੀ? ਹੁਣ ਤਾਂ ਐਂ ਲੱਗਦਾ ਕਿ ਪਾਸਤਾ ਵਰਗੀ ਚੀਜ਼ ਹੈ।
ਵੀਰ ਜੀ, ਥੋੜਾ ਬਹੁਤ ਤਾਂ ਆਪਾਂ ਨੂੰ ਟਿਊਨਿੰਗ ਕਰਨੀ ਪੈਣੀ ਜੇ ਬਾਹਰਲਾ ਖਾਣਾ ਤਾਂ। ਚਲੋ ਜੇ ਪਾਸਤਾ ਵੀ ਖਾਣਾ, ਆਪਾਂ ਘਰ ਬਣਾ ਕੇ ਤਾਂ ਖਾ ਸਕਦੇ ਹਾਂ ਨਾ।
ਅੱਛਾ, ਘਰ ਬਣਾ ਕੇ ਖਾ ਲਓ।
ਘਰ ਬਣਾ ਕੇ ਖਾ ਲਓ, ਸੂਜੀ ਦਾ ਪਾਸਤਾ ਘਰ ਬਣਾ ਕੇ ਖਾ ਲਓ। ਜੇ ਬਾਹਰ ਜਾਣਾ ਵੈ, ਜੇ ਤੁਸੀਂ ਵੱਡੀ ਪੀਜ਼ਾ ਕੰਪਨੀ ਵਾਲੇ ਪੀਜ਼ਾ ਖਾਣੇ ਆ, ਠੀਕ ਹੈ ਜੀ, ਤੁਸੀਂ ਮੈਦੇ ਵਾਲਾ ਪੀਜ਼ਾ ਨਾ ਖਾ ਕਰਕੇ ਤੁਸੀਂ ਜਿਹੜਾ ਵੀਟ ਬੇਸ ਆਂਦਾ ਉਹ ਵਾਲਾ ਪੀਜ਼ਾ ਖਾ ਲਓ।
ਜਾਣੀ ਆਟੇ ਵਾਲਾ ਜੇ ਆਪਾਂ ਕਹਿ ਹਾਂ, ਜਿਹਦਾ ਬੇਸ ਆਟੇ ਦਾ।
ਆਟੇ ਵਾਲਾ ਪੀਜ਼ਾ ਖਾ ਲਓ। ਮਤਲਬ ਕਿ ਆਪਾਂ ਨੂੰ ਥੋੜੀ ਜਿਹੀ ਤਾਂ ਆਪਣੀ ਦਿਮਾਗ ਦੀ ਯੁਕਤੀ ਲਾਉਣੀ ਪੈਣੀ ਹੈ ਨਾ ਕਿ ਮੈਂ ਅੱਜ ਖਾਣਾ ਵੈ। ਜਾਂ ਆਪਾਂ ਦਾਰੂ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਜਿਹੜਾ ਬੰਦਾ ਕਹਿ ਦੂਗਾ ਨਾ ਕਿ ਇਹਨੇ ਪੀਣੀ ਨਹੀਂ ਹੈਗੀ, ਇਹਦੀ ਛੁਡਾ ਸਕਦੇ ਹੋ ਪੀਣੀ ਤੁਸੀਂ, ਮੈਂ ਕਹਿੰਦਾ ਕੋਈ ਨਹੀਂ ਛੁਡਾ ਸਕਦਾ ਕਿਸੇ ਦੀ ਦਾਰੂ ਪੀਣੀ। ਜਿਹੜੇ ਬੰਦੇ ਨੇ ਪੀਣੀ, ਉਹਨੇ ਪੀਣੀ ਪੀਣੀ ਹੈ। ਕਿਸੇ ਦਾ ਫੰਕਸ਼ਨ ਆ ਗਿਆ, ਕਿਸੇ ਦਾ ਕੁਛ ਆ ਗਿਆ, ਕਿਸੇ ਨੇ ਰੋਜ਼ ਹੀ ਪੀਣੀ ਹੈ ਯਾਰ।
ਕਿਉਂਕਿ ਇਹ ਕਈ ਬੰਦੇ ਤਾਂ ਇਦਾਂ ਦੇ ਹੁੰਦੇ ਨੇ, ਅਗਲਾ ਕਹਿੰਦਾ ਯਾਰ 6 ਮਹੀਨੇ ਤੋਂ ਮੈਂ ਪੀਤੀ ਨਹੀਂ, ਚਾਰ ਯਾਰ
ਖੰਨਾ ਸਾਹਿਬ, ਇੱਕ ਮੈਨੂੰ ਗੱਲ ਦਾ ਜਵਾਬ ਦਿਓ, ਅੱਜ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕੀ ਚੀਜ਼ ਹੈ? ਮੈਂ ਕਹਿੰਦਾ ਟੈਨਸ਼ਨ ਹੈ। ਮੰਨਦੇ ਹੋ ਚੀਜ਼ ਨੂੰ?
ਬਿਲਕੁਲ।
ਮੰਜੇ ਦੇ ਨਾਲ ਲੱਗ ਕੇ ਸੌਣਾ, ਜਿਹਦੇ 'ਚ ਨੀਂਦ ਨਹੀਂ ਆਉਣੀ, ਸਿਰਫ ਮੰਜੇ ਦੇ ਨਾਲ ਲੱਗੇ ਹੋ ਤੇ ਦਿਮਾਗ 'ਚ ਥਾਟ ਪ੍ਰੋਸੈਸ ਚੱਲ ਰਿਹਾ। ਜੇ ਇੱਕ ਬੰਦਾ ਦੋ ਤਿੰਨ ਪੈਗ ਲਾ ਕੇ ਵਧੀਆ ਨੀਂਦ ਲੈ ਲੈਂਦਾ, ਉਹ ਗੁਨਾਹ ਕਰਦਾ ਪਿਆ? ਮੇਰੀ ਗੱਲ ਨਾਲ ਇਤਫਾਕ ਹੋ ਤਾਂ ਮੈਨੂੰ ਟੋਕ ਦੇਣਾ।
ਇਹ ਤੁਹਾਨੂੰ ਇਦਾਂ ਨਹੀਂ ਲੱਗ ਰਿਹਾ ਕਿ ਤੁਸੀਂ ਦਾਰੂ ਪ੍ਰਮੋਟ ਕਰ ਰਹੇ ਹੋ?
ਭਾਜੀ, ਮੈਂ ਦਾਰੂ ਪ੍ਰਮੋਟ ਨਹੀਂ ਕਰ ਰਿਹਾ, ਬਟ ਅਗਰ ਤੁਸੀਂ ਇਦਾਂ ਨਹੀਂ ਸੋਗੇ ਤੇ ਡਾਕਟਰ ਤੁਹਾਨੂੰ ਡਿਪਰੈਸ਼ਨ ਦੀ ਗੋਲੀ ਲਾ ਲੂਗੇ, ਨੀਂਦ ਦੀ ਗੋਲੀ ਲਾ ਦੂਗੇ, ਪਾਗਲਪੰਤੀ ਦੀ ਦਵਾਈਆਂ ਲਾ ਦੂਗੇ, ਕੱਲ ਸਾਈਕਾਇਟ੍ਰਿਸਟ ਦੀ ਗਿਣਤੀ 'ਚ ਬਹਿਣਾ ਪਊਗਾ। ਉਹਦੇ ਬਾਰੇ ਕਿਸੇ ਦਾ ਧਿਆਨ ਨਹੀਂ ਹੈਗਾ।
ਪਰ ਇਹ ਤਾਂ ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਹੁਣ ਕਿਸੇ ਮੰਨ ਲਓ ਕਿਸੇ ਦੇ ਕੋਈ ਵਾਈਫ
ਉਹਦਾ ਤਰੀਕਾ ਨਾ, ਉਹਦਾ ਤਰੀਕਾ ਹੈ।
ਜੇ ਵਾਈਫ ਵੇਖ ਰਹੀ ਆ, ਉਹ ਕਹਿੰਦੀ ਹੈ ਕਿ ਯਾਰ ਇਹ ਜਿਹੜੇ ਦੋ ਪੈਗ ਲਾਉਂਦਾ ਵੀ ਇਹ ਵੀ ਨਾ ਲਾਵੇ।
ਵਾਈਫ ਨੇ ਕਦੀ ਅੰਗਰੇਜ਼ੀ ਗੋਲੀਆਂ ਦੇ ਸਾਈਡ ਇਫੈਕਟ ਨਹੀਂ ਨਾ ਦੇਖੇ। ਵਾਈਫ ਨੇ ਇਹ ਨਹੀਂ ਦੇਖਿਆ ਕਿ ਮੇਰਾ ਘਰ ਵਾਲਾ ਵਿਚਾਰਾ ਥੱਕਿਆ ਟੁੱਟਿਆ ਆ ਰਿਹਾ, ਕਿੰਨੀ ਟੈਨਸ਼ਨ ਦੇ ਵਿੱਚ ਆ ਰਿਹਾ ਹੈ, ਤੇ ਇੰਨੀ ਟੈਨਸ਼ਨ ਦੇ ਵਿੱਚ ਆ ਕੇ ਜੇ ਉਹ ਦੋ ਡਰਿੰਕ ਲੈ ਲੂਗਾ ਤੇ ਕਿਹੜਾ ਗੁਨਾਹ ਕਰ ਦੂਗਾ? ਯਾਰ, ਤਰੀਕਾ ਨਾ ਪੀਣ ਦਾ। ਮਤਲਬ ਮੈਂ ਨਹੀਂ ਕਹਿੰਦਾ ਕਿ ਤੁਸੀਂ ਬੋਤਲ ਬੋਤਲ ਪੀਓ, ਅੱਧੀ ਅੱਧੀ ਪੀਓ। ਮੈਂ ਕਹਿੰਦਾ ਯਾਰ ਤੁਸੀਂ ਮਤਲਬ ਤਿੰਨ ਪੈਗ ਲਾ ਲਓ, ਚਾਰ ਪੈਗ ਲਾ ਲਓ ਯਾਰ, 30 ml ਵਾਲੇ ਚਾਰ ਪੈਗ ਲਾ ਲਓ, ਪਰ ਪਾਣੀ ਜ਼ਿਆਦਾ ਪਾ ਕੇ ਲਾਓ। ਜਦੋਂ ਲਾਓ ਤੇ ਉਹਦੇ ਨਾਲ ਸਲਾਦ ਖਾ ਲਓ, ਫਰੂਟ ਖਾ ਲਓ, ਪਪੀਤਾ ਖਾ ਲਓ, ਸੇਬ ਖਾ ਲਓ, ਅਮਰੂਦ ਖਾ ਲਓ, ਫੁੱਲ ਮਖਾਣੇ ਖਾ ਲਓ, ਪੰਪਕਿਨ ਸੀਡਸ ਲੈ ਲਓ, ਚੀਆ ਸੀਡ ਲੈ ਲਓ, ਘਰ ਦੀ ਬਣੀ ਸਬਜ਼ੀ ਲੈ ਲਓ। ਗੱਲ ਖਤਮ।
ਜਾਣੀ ਹੁਣ ਤੁਸੀਂ ਗੱਲ ਕਹਿੰਦੇ ਕਿ ਖਾਧੀ ਹੋਈ ਤਾਂ ਵੱਧ ਰੋਟੀ ਵੀ ਖਰਾਬ ਕਰ ਜਾਂਦੀ ਹੈ, ਯਾਨੀ ਇਹ ਗੱਲ ਤਾਂ ਇਹ ਆ ਜਾਂਦੀ ਹੈ।
ਤਰੀਕਾ ਪੀਣ ਦਾ। ਖੰਨਾ ਸਾਹਿਬ, ਦੇਖੋ, ਭਰ ਪੇਟ ਕਦੀ ਕੁਝ ਨਹੀਂ ਖਾਣਾ ਚਾਹੀਦਾ। ਤੁਸੀਂ ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ ਹੈ ਕਿ ਜਿਹੜੀ ਸਾਡਾ ਪੇਟ ਹੈ, ਉਹਦੇ ਵਿੱਚ 1/4 ਸਾਨੂੰ ਹਵਾ ਲਈ ਜਗ੍ਹਾ ਛੱਡਣੀ ਚਾਹੀਦੀ ਹੈ। ਅੱਧਾ ਪੇਟ ਖਾਣੇ ਨਾਲ, ਇੱਕ ਚੌਥਾਈ ਪਾਣੀ ਨਾਲ ਤੇ ਇੱਕ ਚੌਥਾਈ ਖਾਲੀ ਰੱਖੋਗੇ, ਕਦੀ ਰੋਗ ਨਹੀਂ ਲੱਗੂਗਾ।
ਕਦੇ ਰੋਗ ਨਹੀਂ ਲੱਗੂਗਾ। ਪਰ ਸਰ, ਹੁਣ ਜੇ ਆਪਾਂ ਇੱਕ ਗੱਲ ਕਹਿ ਦਿੰਦੇ ਆ ਕਿ ਲੀਵਰ ਫੈਟੀ ਆ ਗਿਆ, ਲੀਵਰ ਫੈਟੀ ਦੇ ਨਾਲ ਕਹਿੰਦੇ ਕਿ ਲੀਵਰ ਤਾਂ ਇੱਕ ਐਸੀ ਚੀਜ਼ ਹੈ ਜਿਹੜੀ ਆਪਣੇ ਆਪ ਆਪਣੇ ਆਪ ਨੂੰ ਠੀਕ ਕਰਦੀ ਹੈ, ਫਿਰ ਉੱਥੇ ਦਵਾਈਆਂ ਦੀ ਕੀ ਲੋੜ ਪੈਂਦੀ ਹੈ?
ਖੰਨਾ ਸਾਹਿਬ, ਦਵਾਈਆਂ ਦੀ ਕਿਉਂ ਨਹੀਂ ਲੋੜ ਪੈਣੀ, ਦੱਸੋ ਮੈਨੂੰ ਤੁਸੀਂ। ਲੀਵਰ ਫੈਟੀ ਆ ਗਿਆ ਨਾ, ਬਟ ਪਹਿਲਾਂ ਤਾਂ ਫੈਟੀ ਲੀਵਰ ਦਾ ਕਾਰਨ ਜਾਣੋ।
ਕਿ ਉਹਦਾ ਗਲਤ ਖਾਣ ਪਾਣ ਹੈ, ਕਿ ਉਹਨੂੰ ਕਾਲਾ ਪੀਲੀਆ ਸੀਗਾ, ਕਿ ਉਹਨੂੰ ਪੀਲੀਆ ਬਾਰ-ਬਾਰ ਹੋਇਆ, ਕਿ ਉਹਨੂੰ ਬਚਪਨ ਦੇ ਵਿੱਚ ਜੌਂਡਿਸ ਹੋਇਆ, ਕਿ ਉਹਨੂੰ ਕੋਈ ਟੈਨਸ਼ਨ ਜ਼ਿਆਦਾ ਰਹਿੰਦੀ ਹੈ, ਕਿ ਉਹ ਡਾਇਬਟੀਜ਼ ਦਾ ਮਰੀਜ਼ ਹੈ, ਕਿ ਉਹ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਕਿ ਉਹ ਕੋਲੇਸਟ੍ਰੋਲ ਦਾ ਮਰੀਜ਼ ਹੈ, ਕਿ ਉਹ ਮੋਟਾਪੇ ਦੀ ਸਮੱਸਿਆ ਤੋਂ ਗ੍ਰਸਤ ਹੈ। ਮੇਰੀ ਗੱਲ ਸਮਝ ਰਹੇ? ਰੀਜ਼ਨ ਫਾਈਂਡ ਆਊਟ ਕਰਨਾ ਜ਼ਰੂਰੀ ਹੈ।
ਰੀਜ਼ਨ ਫਾਈਂਡ ਆਊਟ
ਪਹਿਲਾਂ ਤੁਸੀਂ ਰੀਜ਼ਨ ਫਾਈਂਡ ਆਊਟ ਕਰੋ। ਰੀਜ਼ਨ ਅਗਰ ਨਜ਼ਰ ਆਉਂਦਾ ਹੋਵੇ, ਕਿਉਂਕਿ OTPT ਤਾਂ ਸਭ ਦੇ ਹੀ ਵੱਧ ਆਉਂਦੇ ਨੇ। ਲੀਵਰ ਹਲਕਾ ਜਿਹਾ ਡੀਰੇਂਜ ਹੋਇਆ, OTPT ਵੱਧ ਗਿਆ, OTPT ਦੇ ਨਾਲ ਤੁਹਾਡੇ ਯੂਰਿਕ ਐਸਿਡ ਵੱਧ ਗਿਆ, ਨਾਲ ਕੋਲੇਸਟ੍ਰੋਲ ਵੱਧ ਗਿਆ, ਪੇਟ 'ਚ ਗੈਸ ਬਣਨੀ ਸ਼ੁਰੂ ਹੋ ਗਈ, ਅਫਾਰਾ ਆਉਣਾ ਸ਼ੁਰੂ ਹੋ ਗਿਆ। ਇਹਨੂੰ ਅਸੀਂ ਮੈਟਾਬੋਲਿਕ ਡਿਜ਼ੀਜ਼ ਦੀ ਸ਼੍ਰੇਣੀ 'ਚ ਲੈਂਦੇ ਹਾਂ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਗ੍ਰਸਤ ਹੈ। ਕਬਜ਼ ਟਿਪੀਕਲ ਕਾਰਨ ਹੈ।
ਸਭ ਤੋਂ ਆਮ ਹੀ ਮਿਲਦਾ ਕਨਸਟੀਪੇਸ਼ਨ ਦੀ ਦਿੱਕਤ ਆਉਂਦੀ ਆਉਂਦੀ ਹੈ।
ਸਭ ਤੋਂ ਜ਼ਿਆਦਾ ਕਾਮਨ ਪ੍ਰੋਬਲਮ ਹੈ। ਮੈਂ ਇਸ ਬਿਮਾਰੀ ਦੇ ਵਿੱਚ ਲੋਕਾਂ ਨੂੰ ਹਦਾਇਤ ਦਿੰਦਾ ਕਿ ਤੁਸੀਂ ਯਾਰ ਆਪਣਾ ਖਾਣ ਪਾਨ ਬਦਲੋ। ਯਾਰ ਜੇ ਤੁਸੀਂ ਚੀਟ ਡੇ ਰੱਖੋ ਨਾ, ਹਫਤੇ 'ਚ ਇੱਕ ਦਿਨ ਚੀਟ ਡੇ ਰੱਖੋ ਕਿ ਅੱਜ ਮੈਂ ਬਾਹਰਲਾ ਖਾਣਾ ਖਾਓ ਯਾਰ, ਕੋਈ ਦਿੱਕਤ ਨਹੀਂ, ਬਟ ਉਸ ਖਾਣ ਨੂੰ ਪਚਾਉਣ ਲਈ ਬੈਲੈਂਸ ਤਾਂ ਮੇਨਟੇਨ ਕਰ ਲਓ ਨਾ ਯਾਰ। ਰੋਜ਼ 45 ਮਿੰਟ ਜਿਹੜਾ ਆਪਣੇ ਸਰੀਰ ਲਈ ਨਹੀਂ ਕੱਢ ਸਕਦਾ ਭਾਜੀ, ਉਹ ਕਿੱਦਾਂ ਲੰਬੀ ਉਮਰ ਦਾ ਕਾਰਕ ਬਣੂਗਾ, ਦੱਸੋ ਮੈਨੂੰ।
ਇਹ ਇੱਕ ਨਾ ਮੈਂ ਜਿਹੜੀ ਹੁਣ ਤੁਸੀਂ ਨਾ ਇੱਕ 45 ਮਿੰਟ ਵਾਲੀ ਥਿਉਰੀ ਦੱਸ ਰਹੇ ਹੋ ਕਿ 45 ਮਿੰਟ ਵਾਸਤੇ ਸੈਰ ਕਰਨੀ ਚਾਹੀਦੀ ਹੈ, 45 ਮਿੰਟ ਸੈਰ ਕਰਨੀ ਚਾਹੀਦੀ ਹੈ। ਮੈਨੂੰ ਇਹ ਚੀਜ਼ ਦੱਸੋ, ਇਹ ਕਨਫਿਊਜ਼ਨ ਆ ਕਿ ਮੰਨ ਲਓ ਕੋਈ 1 ਵਜੇ ਸ਼ੁਰੂ ਹੋਇਆ ਸੈਰ ਕਰਨੀ, ਉਹਨੇ ਕਰੈਕਟ 1 ਵਜੇ ਸ਼ੁਰੂ ਕਰ ਲਈ ਜਾਂ ਸਵੇਰੇ 6 ਵਜੇ ਸ਼ੁਰੂ ਕਰ ਲਈ, 6 ਵਜੇ ਸ਼ੁਰੂ ਹੋਇਆ, ਉਹ 6:40 ਤੱਕ ਸੈਰ ਕਰੇ ਕਿ ਜਾਂ ਜਦੋਂ 20 ਮਿੰਟ ਗਰਮੀ ਆ ਜਾਂਦੀ ਆ ਉਸ ਤੋਂ ਬਾਅਦ 40 ਮਿੰਟ ਗਿਣੇ?
ਖੰਨਾ ਸਾਹਿਬ, 40 minutes, 45 minutes means 45 minutes continuous process। ਮੈਂ ਨਹੀਂ ਕਹਿੰਦਾ ਯਾਰ ਸਵੇਰੇ 6 ਵਜੇ ਉੱਠ ਕੇ ਤੁਸੀਂ ਲੱਗ ਜਾਓ ਜੀ ਫੂਕਾਂ ਅੰਦਰ ਬਾਹਰ ਕਰਨ ਨੂੰ ਜਾਂ ਫਿਰ ਤੇਜ਼ ਸੈਰ ਕਰਨਾ। ਜਦੋਂ ਸਮਾਂ ਮਿਲਦਾ ਤਾਂ ਸੈਰ ਕਰ ਲਓ ਯਾਰ। ਰੋਟੀ ਖਾ ਕੇ ਜਦੋਂ ਸੈਰ ਕਰਨੀ, ਹੌਲੀ ਹੌਲੀ ਟਹਿਲਣਾ, ਬਟ ਜਦੋਂ ਖਾਣਾ ਹਜਮ ਕਰਨ ਲਈ ਸੈਰ ਕਰਨੀ ਹੈ, ਉਹ ਰੋਟੀ ਤੋਂ 2, 2.5, 3 ਘੰਟੇ ਬਾਅਦ ਸੈਰ ਕਰਨੀ ਹੈ ਜਾਂ ਰੋਟੀ ਖਾਣ ਤੋਂ ਪਹਿਲਾਂ ਸੈਰ ਕਰਨੀ ਹੈ, ਉਹਨੂੰ ਸੈਰ ਕਹਿੰਦਾ ਮੈਂ, ਜਿਹਦੇ ਚ ਹਾਜ਼ਮਾ ਤੁਹਾਡਾ ਸੈੱਟ ਹੋਣਾ। ਜਦੋਂ ਪਸੀਨਾ ਹੁੰਦਾ ਨਾ, ਪਸੀਨੇ ਆਉਣ ਦਾ ਮਤਲਬ ਇਹ ਕਿ ਤੁਹਾਡਾ ਹਾਜ਼ਮਾ ਸਹੀ ਹੈ।
ਜਿਹੜੀ ਹੁਣ ਤੁਸੀਂ ਇੱਕ ਗੱਲ ਕਹੀ ਹੈ ਕਿ ਰੋਟੀ ਖਾ ਕੇ ਸੈਰ ਕਰਨੀ ਆ ਹੌਲੀ ਹੌਲੀ।
ਹਾਂਜੀ।
ਕਈ ਕਈ ਵਾਰ ਕੀ ਹੁੰਦਾ ਹੈ ਕਿ ਘਰ ਦੇ ਵਿੱਚ ਕਈ ਮਾਪੇ ਵੀ ਹੁੰਦੇ ਨੇ ਜਾਂ ਅਗਲਾ ਆਪਣੀ ਵਾਈਫ ਨਾਲ ਕਹਿ ਦਿੰਦਾ ਕਿ ਚੱਲ ਰੋਟੀ ਖਾਧੀ ਹੋਈ, ਚੱਲ ਆਪਾਂ ਮਾੜਾ ਜਿਹਾ ਗੇੜਾ ਕੱਢ ਆਈਏ। ਇਹ ਜਿਹੜਾ ਗੇੜਾ ਹੁੰਦਾ, ਇਹ ਸੈਰ ਮੰਨੀ ਜਾਂਦੀ ਹੈ?
ਖੰਨਾ ਸਾਹਿਬ, ਮੈਂ ਇਹਨੂੰ ਕਹੂੰਗਾ ਕਿ ਅੱਜ ਕੱਲ੍ਹ ਦੇ ਲੋਕ ਨਾ ਹਰ ਚੀਜ਼ ਦਾ ਜੁਗਾੜ ਲੱਭ ਲੈਂਦੇ ਆ ਕਿ ਚਲੋ ਸਾਡੀ ਤਾਂ ਸੈਰ ਹੋ ਗਈ, but this is not walk। ਇਹ ਤਾਂ ਇੱਕ ਆਪਣੇ ਪਾਰਟਨਰ ਨਾਲ ਅੱਛਾ ਟਾਈਮ ਸਪੈਂਡ ਕਰਨ ਦਾ ਇੱਕ ਜ਼ਰੀਆ ਹੈ ਬਸ, ਜਾਂ ਖਾਣਾ ਹਜਮ ਹੋ ਜਾਊਗਾ ਬਸ, ਹੋਰ ਤਾਂ ਕੁਝ ਨਹੀਂ ਹੋਣਾ।
ਹੋਰ ਕੁਛ ਨਹੀਂ।
ਹੋਰ ਕੁਝ ਨਹੀਂ ਹੋਣਾ। ਸੈਰ ਕਰਨੀ ਵਧੀਆ ਤਰੀਕੇ ਨਾਲ ਕਰਨਾ ਯਾਰ, ਸਭ ਕੁਝ ਖਾਓ, ਜ਼ਿੰਦਗੀ ਕੁਝ ਨਹੀਂ ਛੱਡਣਾ। ਮੇਰਾ ਪਰਸਨਲ ਤਜਰਬਾ ਵੀ ਸਭ ਕੁਝ ਖਾਓ। ਜਿਹੜਾ ਬੰਦਾ ਸੋਚ ਸੋਚ ਕੇ ਖਾਂਦਾ, ਉਹਨੂੰ ਬਿਮਾਰੀ ਲੱਗਦੀ ਲੱਗਦੀ ਹੈ। ਜਿਹੜਾ ਬਿਨਾਂ ਸੋਚੇ ਸਮਝੇ ਖਾਂਦਾ, ਉਹਨੂੰ ਬਿਮਾਰੀ ਨਹੀਂ ਲੱਗਦੀ। ਬਟ ਐਟਲੀਸਟ ਤੁਸੀਂ ਐਕਸਰਸਾਈਜ਼ ਕਰੋ। ਕਦੀ ਛੋਟੇ ਬੱਚਿਆਂ ਨੂੰ ਬਿਮਾਰ ਦੇਖਿਆ? ਛੋਟੇ ਬੱਚੇ ਜੋ ਦੇਸੀ ਘਿਓ ਖਾ ਲਿਆ, ਬਾਹਰਲਾ ਬਰਗਰ ਖਾ ਲਿਆ, ਨੂਡਲ ਖਾ ਲਿਆ, ਬਾਹਰੋਂ ਗੋਲੀਆਂ ਲੈ ਕੇ ਖਾ ਲੀਆਂ, ਉਹ ਕੀ ਕਰਦੇ ਨੇ? ਉਹ ਕੁੱਦਦੇ ਨੇ, ਨੱਠਦੇ ਨੇ, ਭੱਜਦੇ ਨੇ, ਕਿਕਲੀਆਂ ਕਰਦੇ ਨੇ। ਮੇਰੀ ਗੱਲ ਸਮਝਦੇ ਹੋ ਨਾ? ਸਰੀਰ ਦੀ ਹਿਲਜੁਲ ਕਰਦੇ ਨੇ ਤੇ ਬਾਬੇ ਦੀ ਮਿਹਰ ਨਾਲ ਉਹ ਸਾਰੇ ਸਵਸਥ ਰਹਿੰਦੇ ਨੇ।
ਹਿਲਜੁਲ ਕਰਦੇ ਨੇ।
ਇਹਦੇ ਵੀ ਤੁਸੀਂ ਨੋਟਿਸ ਕਰਨਾ, ਜਿਨ੍ਹਾਂ ਦੇ ਬੱਚੇ ਘੱਟ ਹਿਲਦੇ ਜੁਲਦੇ ਨੇ, ਉਹ ਬਿਮਾਰ ਜ਼ਿਆਦਾ ਰਹਿੰਦੇ ਨੇ, ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ।
ਤੁਸੀਂ ਜਿਹੜੇ ਬਾਹਰ ਸੜਕ ਤੇ ਲੇਬਰ ਜਿਹੜੀ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਕਿ ਭਈਆਂ ਦੇ ਨਿਆਣੇ, ਕਦੀ ਉਹ ਬਿਮਾਰ ਦੇਖੇ ਆ? ਉਹ ਮਿੱਟੀ ਵੀ ਖਾਂਦੇ ਆ। ਸਾਡੇ ਬੱਚੇ ਮਿੱਟੀ ਨਹੀਂ ਖਾਂਦੇ। ਸਾਡੇ ਬੱਚੇ ਦਾ ਹਲਕਾ ਜਿਹਾ ਰੋਟੀ ਦੇ ਉੱਪਰ ਮਿੱਟੀ ਲੱਗ ਜਾਏ ਨਾ, ਰੋਟੀ ਨਹੀਂ ਦਿੰਦੇ ਅਸੀਂ ਉਹਨੂੰ। ਤੇ ਸਾਡੇ ਬੱਚੇ ਤਾਂ ਡਾਕਟਰ ਦੀ ਕਤਾਰਾਂ 'ਚ ਹੀ ਬੈਠੇ ਰਹਿੰਦੇ ਨੇ, ਕਦੇ ਰੇਸ਼ਾ ਹੋ ਗਿਆ, ਕਦੇ ਜ਼ੁਕਾਮ ਹੋ ਗਿਆ, ਕਦੇ ਲੂਜ਼ ਮੋਸ਼ਨ ਲੱਗ ਗਿਆ, ਕਦੇ ਟਾਈਫਾਇਡ ਹੋ ਗਿਆ, ਕਦੇ ਬੁਖਾਰ ਚੜ੍ਹ ਗਿਆ। ਇਹ ਸੋਚ ਕੇ ਦੇਖੋ, ਬੜੀ ਵੱਡੀ ਥਿਊਰੀ ਹੈ ਕਿ ਐਕਸਰਸਾਈਜ਼ ਜਿਹੜੀ ਹੈ ਉਹ ਇਮਿਊਨਿਟੀ ਦਾ ਕਾਰਕ ਹੈ। ਪਰਹੇਜ਼ ਜਿਹੜੇ ਨੇ ਉਹ ਪਰਹੇਜ਼ ਲਿਮਟ ਤੱਕ ਪਰਹੇਜ਼ ਨੇ, ਬਟ ਜੇ ਤੁਸੀਂ ਪਰਹੇਜ਼ ਨਹੀਂ ਕਰਦੇ, ਇਸ ਖਾਣ ਪੀਣ ਦੇ ਵਿੱਚ ਪਚਾਣ ਦੇ ਵਿੱਚ ਚੱਲਦੇ ਹੋ, ਤਾਂ ਜੋ ਮਰਜ਼ੀ ਖਾਓ ਤੁਹਾਨੂੰ ਹਜਮ ਹੈ ਤੇ ਤੁਹਾਡੀ ਇਮਿਊਨਿਟੀ ਵਧੀਆ। ਗੱਲ ਯਾਦ ਰੱਖਣਾ ਮੇਰੀ ਤੁਸੀਂ।
ਸਰ, ਇੱਕ ਨਾ ਬਹੁਤ ਸਵਾਲ ਜਿਹੜਾ ਆਮ ਘਰਾਂ ਦੇ ਵਿੱਚ ਨਿਕਲਦਾ ਆ, ਆਪਣੇ ਘਰ ਦੇ ਵਿੱਚ ਔਰਤਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਵਜਨ ਵੱਧ ਜਾਂਦਾ। ਉਹ ਕਹਿੰਦੇ ਨੇ ਯਾਰ ਮੈਂ ਤਾਂ ਨੈਚੁਰਲ ਰੂਟੀਨ ਆ, ਉਹੀ ਸਾਰਾ ਕੁਝ ਖਾਂਦੀ ਆ, ਰੋਜ਼ ਦੀ ਉਹੀ ਮੇਰੀ ਜਿਹੜੀ ਆ ਰਹਿੰਦੀ ਆ ਦਿਨਚਰਿਆ, ਤੇ ਪਰ ਫਿਰ ਵੀ ਮੇਰਾ ਵਜਨ ਵੱਧ ਜਾਂਦਾ।
ਖੰਨਾ ਸਾਹਿਬ ਦੇਖੋ, ਵਜਨ ਵਧਣਾ ਨਾ ਇੱਕ ਤੁਹਾਡੀ ਹੈਰੀਡੇਟਰੀ ਦੇ ਉੱਪਰ ਡਿਪੈਂਡ ਕਰਦਾ। ਜਿਨ੍ਹਾਂ ਦੇ ਦਾਦਿਆਂ ਦੇ, ਮਾਪਿਆਂ ਦੇ, ਪੜਦਾਦਿਆਂ ਦੇ ਵਜਨ ਜ਼ਿਆਦਾ ਨੇ, ਉਹਨਾਂ ਦਾ ਤਾਂ ਇਹ ਹੈਰੀਡੇਟਰੀ ਸਰਕਲ ਚੱਲਣਾ ਹੀ ਚੱਲਣਾ ਵਾ। ਦੂਸਰਾ ਜਿਹੜਾ ਮੋਟਾਪੇ ਦਾ ਨੀਂਹ ਪੱਥਰ ਬਚਪਨ 'ਚ ਰੱਖਿਆ ਜਾਂਦਾ ਵਾ। ਜਿਹੜੇ ਆਪਣੇ ਬੱਚਿਆਂ ਨੂੰ ਜ਼ਿਆਦਾ ਖਵਾਉਂਦੇ ਨੇ, ਐਕਸਰਸਾਈਜ਼ ਨਹੀਂ ਕਰਾਉਂਦੇ, ਗੇਮਸ ਜੁਆਇਨ ਨਹੀਂ ਕਰਾਉਂਦੇ, ਤੇ ਬੱਚੇ ਦਾ ਬੇਸਿਕ ਜਿਹੜਾ ਜਿਹਨੂੰ ਆਪਾਂ BMR ਕਹਿੰਦੇ ਉਹ ਸੈੱਟ ਹੋ ਜਾਂਦਾ ਵਾ। ਇਸ ਕਰਕੇ ਉਹ ਬੱਚੇ ਨੇ ਸਾਰੀ ਜ਼ਿੰਦਗੀ ਉਹਦੀ ਤਸੀਰ ਰਹਿਣੀ ਹੈ ਕਿ ਉਹਨੇ ਕੁਝ ਵੀ ਖਾਊਗਾ ਤੇ ਉਹਨੂੰ ਐਂ ਲੱਗਣਾ ਕਿ ਮੈਂ ਤਾਂ ਦੇਸੀ ਘਿਓ ਦਾ ਪੀਪਾ ਪੀ ਗਿਆ ਤੇ ਮੇਰਾ ਮੋਟਾਪਾ ਵੱਧ ਗਿਆ।
ਜਿਵੇਂ ਕਹਿੰਦੇ ਕਿ ਪਾਣੀ ਵੀ ਪੀਤਾ ਘਿਓ ਵਾਂਗ ਲੱਗਦਾ।
ਬਿਲਕੁਲ ਭਾਜੀ, ਇਹਦੇ ਲਈ ਤਾਂ ਤੁਹਾਨੂੰ ਲਾਈਫ ਲੌਂਗ ਐਕਸਰਸਾਈਜ਼ ਨੂੰ ਅਮਲ ਕਰਨਾ ਹੀ ਪੈਣਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਮੋਟਾਪੇ ਕਰਕੇ ਫੈਟੀ ਲੀਵਰ ਵੀ ਹੋਣਾ ਹੈ, ਮੋਟਾਪੇ ਕਰਕੇ ਸ਼ੂਗਰ ਵੀ ਹੋਣੀ ਹੈ, ਬਲੱਡ ਪ੍ਰੈਸ਼ਰ ਵੀ ਹੋਣਾ ਵੈ, ਉਹਦੇ ਕਰਕੇ ਤੁਹਾਨੂੰ ਸਾਹ ਵੀ ਚੜਨਾ ਵੈ, ਉਹਦੇ ਕਰਕੇ ਤੁਹਾਡਾ ਜਿਹੜਾ ਖੂਨ ਆ ਉਹ ਗਾੜਾ ਵੀ ਹੋਣਾ ਵੈ, ਉਹਦੇ ਕਰਕੇ ਜੋੜਾਂ 'ਚ ਵੀ ਦਰਦ ਹੋਣੇ ਹੈ, ਉਹਦੇ ਕਰਕੇ ਓਵਰਆਲ ਬਾਡੀ ਦੀ ਜਿੰਨੀਆਂ ਵੀ ਕੰਪਲਿਕੇਸ਼ਨਸ ਨੇ ਤੁਸੀਂ ਬਾਡੀ 'ਚ ਐਕਸਪੈਕਟ ਕਰ ਸਕਦੇ ਹੋ।
ਜਿਵੇਂ ਸਰ ਮੈਂ ਨਾ ਤੁਹਾਨੂੰ ਇੱਕ ਵੀ ਫਰੈਂਕਲੀ ਸਵਾਲ ਪੁੱਛੂੰਗਾ, ਤੁਸੀਂ ਵੀ ਬਹੁਤ ਨੁਸਖੇ ਦੱਸਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਮੈਂ ਵੇਖਦਾ ਹੁੰਦਾ ਰੀਲਾਂ ਵਗੈਰਾ, ਵੀਡੀਓਜ਼ ਵਗੈਰਾ, ਬਹੁਤ ਲੋਕੀ ਪਿਆਰ ਵੀ ਦਿੰਦੇ ਨੇ, ਪਰ ਮੈਂ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹੂੰਗਾ, ਹੁਣ ਮੰਨ ਲਓ ਉਹ ਜਿਹੜੇ ਦੱਸੇ ਗਏ ਨੁਸਖੇ ਨੇ ਉਹ ਕਿੰਨੇ ਕੁ ਕਾਰਗਰ ਰਹਿੰਦੇ ਨੇ, ਕਿੰਨੇ ਕੁ ਲੋਕਾਂ ਦੇ ਉੱਤੇ, ਕਿੱਦਾਂ ਦੇ ਲੋਕਾਂ ਦੇ ਉੱਤੇ?
ਖੰਨਾ ਸਾਹਿਬ ਦੇਖੋ, ਇਹਦੇ ਨੇ ਕਲਾਸੀਫਿਕੇਸ਼ਨ ਹੈ। ਫੈਟੀ ਲੀਵਰ ਤਾਂ ਹੋਣਾ ਹੀ ਹੋਣਾ ਵੈ, ਫੈਟੀ ਲੀਵਰ ਤਾਂ ਹੋਣਾ ਹੀ ਹੋਣਾ ਵੈ, ਆਪਾਂ ਉਹਦਾ ਕਾਰਨ ਲੱਭੀਏ। ਇੱਕ ਅੱਜ ਕੱਲ੍ਹ ਸਭ ਤੋਂ ਕੰਪਲਿਕੇਟਡ ਬਿਮਾਰੀ ਹੈਗੀ ਹੈ non alcoholic fatty liver. Non alcoholic fatty liver ਜਿਹਨੂੰ ਆਪਾਂ NFLD ਕਹਿੰਦੇ ਆ, ਬੜੀ ਕਾਮਨ ਬਿਮਾਰੀ ਹੈ, ਜਿਹੜਾ ਕਿ ਐਂਡ ਸਟੇਜ ਸਿਰੋਸਿਸ, ਮਤਲਬ ਲੀਵਰ ਬਿਲਕੁਲ ਖਰਾਬ ਹੋ ਜਾਂਦਾ, ਲੀਵਰ ਸ਼ਰਿੰਕ ਹੋ ਜਾਂਦਾ ਵਾ, ਉਸ ਚ ਲੈ ਜਾਂਦੀ ਹੈ। ਕਮੈਂਟ ਜੋ ਮਰਜ਼ੀ ਕਹਿਣ, ਡਰਾਉਂਦੇ ਪਏ, ਡਰਾਉਂਦੇ ਨਹੀਂ ਪਏ, ਪ੍ਰੈਕਟੀਕਲੀ ਜੋ ਅਸੀਂ ਰੋਜ਼ ਆਪਣੀ OPDs ਦੇਖ ਰਹੇ ਹਾਂ ਉਹ ਚੀਜ਼ਾਂ ਨੇ। ਦੇਖੋ, ਉਹ ਤਾਂ ਨਾ ਤਾਂ ਉਹਨਾਂ ਨੇ ਜ਼ਿੰਦਗੀ 'ਚ ਕਦੀ ਸ਼ਰਾਬ ਪੀਤੀ,
ਬਿਲਕੁਲ, ਇਹ ਤਾਂ ਬਹੁਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ।
ਠੀਕ ਹੈ ਜੀ, ਨਾ ਉਹਨਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਕੁਝ ਕੀਤਾ। ਇੱਥੇ ਕੀ ਸੀਗਾ ਕਿ ਉਹਨਾਂ ਨੇ ਕਰੀਮਾਂ ਤੋਂ ਬਣੀਆਂ ਚੀਜ਼ਾਂ ਖਾਧੀਆਂ, ਦੇਸੀ ਘਿਓ ਜ਼ਿਆਦਾ ਖਾਧਾ, ਉਹਨਾਂ ਨੇ ਇਹੋ ਜਿਹੀ ਚੀਜ਼ਾਂ ਖਾਧੀ ਜਿਹੜਾ ਕੋਲੈਸਟਰੋਲ ਵਧਾਉਂਦੀਆਂ ਨੇ, ਮੋਟਾਪਾ ਵਧਾਉਂਦੀਆਂ ਨੇ, ਤੇ ਉਹਨਾਂ ਨੇ ਉਹਨੂੰ ਕੰਟਰੋਲ ਕਰਨ ਲਈ ਵਰਜਿਸ਼ ਨਹੀਂ ਕੀਤੀ।
ਨਹੀਂ ਕੀਤੀ।
ਪੂੜੀਆਂ ਖਾਂਦੇ ਰਹੇ, ਭਟੂਰੇ ਖਾਂਦੇ ਰਹੇ, ਟਿੱਕੀਆਂ ਖਾਂਦੇ ਰਹੇ। ਹੁਣ ਇਹ ਚੀਜ਼ਾਂ ਹਜਮ ਕਰਨ ਲਈ ਸਰੀਰ ਤਾਂ ਹਿਲਾਉਣਾ ਪੈਣਾ ਖੰਨਾ ਸਾਹਿਬ।
ਜੇ ਤੁਸੀਂ ਹਜਮ ਨਹੀਂ ਕਰੋਗੇ ਨਾ, ਤੇ ਤੁਹਾਨੂੰ ਬਿਮਾਰੀ ਲੱਗਣੀ ਲੱਗਣੀ ਹੈ। ਮੈਂ ਪਹਿਲਾਂ ਵੀ ਇੱਕ ਗੱਲ ਬੋਲੀ ਹੈ, ਖਾਇਆ ਪੀਆ ਵਰਜਿਸ਼ ਕੀਆ ਔਰ ਰੋਗ ਕੋ ਦੂਰ ਭਗਾਇਆ। ਇਹ ਪ੍ਰਿੰਸੀਪਲ ਬਣਾ ਲਓ, ਬਿਮਾਰੀ ਲੱਗੂਗੀ ਨਹੀਂ।
ਜਾਣੀ ਲੀਵਰ ਦੇ ਵਿੱਚ ਜੇ ਮੰਨ ਲਓ, ਹਾਂ,
ਹੁਣ ਆਪਾਂ ਗੱਲ ਕਰਾਂਗੇ ਜਿਹੜੇ ਤੁਹਾਡਾ ਸਵਾਲ ਸੀਗਾ ਕਿ ਜੜੀ ਬੂਟੀਆਂ ਕੰਮ ਕਰਦੀਆਂ।
ਹੂੰ
ਖੰਨਾ ਸਾਹਿਬ, ਬਿਮਾਰੀ ਦਾ ਲੈਵਲ ਹੁੰਦਾ, ਇੱਕ ਬਿਮਾਰੀ ਦਾ ਲੈਵਲ ਹੈ ਕਿ ਅਗਰ ਕਿਸੇ ਵੀਰ ਨੂੰ ਸਰੋਟਿਕ ਹੋ ਗਿਆ, ਮਤਲਬ ਐਂਡ ਸਟੇਜ ਲੀਵਰ ਤੇ ਚਲਾ ਗਿਆ, ਠੀਕ ਹੈ, ਅੱਵਲ ਤਾਂ ਮੈਂ ਕਹੂੰਗਾ ਤੁਸੀਂ ਆਪਣਾ ਹਰ 6 ਮਹੀਨੇ ਬਾਅਦ ਸਕੈਨ ਕਰਾਓ, ਹਰ 6 ਮਹੀਨੇ ਆਪਣਾ ਬਲੱਡ ਟੈਸਟ ਕਰਾਓ, LFT, uric acid, calcium ਤੇ ਲਿਪਿਡ ਪ੍ਰੋਫਾਈਲ, ਇਹ ਟੈਸਟ ਕਰਾਓ।
ਹੂੰ ਹਾਂ, ਹੂੰ
ਜੇ ਇਹਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਆਪਣੇ ਡਾਕਟਰ ਨੂੰ ਮਿਲੋ। ਜੇ ਤੁਹਾਨੂੰ ਰੈਗੂਲਰਲੀ ਕਨਸਟੈਂਟਲੀ ਕਬਜ਼ ਰਹਿ ਰਹੀ ਹੈ ਤੇ ਆਪਣੇ ਆਪ ਘਰੇ ਬਣਾ ਕੇ ਚੂਰਨ ਨਾ ਖਾਓ, ਡਾਕਟਰ ਨੂੰ ਮਿਲੋ ਕਿ ਤੁਹਾਡੀ ਕਬਜ਼ ਦਾ ਕਾਰਨ ਕੀ ਹੈਗਾ ਵਾ।
ਹੂੰ
ਕਿਉਂਕਿ ਮੈਂ ਦੇਖਿਆ ਕਈ ਵਾਰੀ ਫਰੂਟ ਖਾਣ ਨਾਲ, ਪਾਣੀ ਜ਼ਿਆਦਾ ਪੀਣ ਨਾਲ, ਸੈਰ ਕਰਨ ਨਾਲ ਕਬਜ਼ ਵੈਸੇ ਹੀ ਦੂਰ ਹੋ ਜਾਂਦੀ ਹੈ।
ਹੂੰ
ਤੇ ਖੰਨਾ ਸਾਹਿਬ, ਤੁਹਾਨੂੰ ਪਤਾ ਕਬਜ਼ ਮਰੀਜ਼ ਆਪ ਆਪਣੇ ਆਪ ਨੂੰ ਜਨਮ ਦਿੰਦਾ ਬਿਮਾਰੀ ਨੂੰ, ਕਿ ਉਹ ਡਾਕਟਰ ਕੋਲ ਜਾਂਦਾ ਨਹੀਂ ਹੈਗਾ, ਪਹਿਲਾਂ ਉਹ ਘਰੇਲੂ ਚੂਰਨ ਲੈਂਦਾ ਰਹਿੰਦਾ ਬਣਾ ਬਣਾ ਕੇ। ਉਹ ਚੂਰਨ ਉਹਨੂੰ ਪਤਾ ਨਹੀਂ ਕਿ ਉਹਨੂੰ ਲੋੜ ਹੈਗੀ ਹੈ ਕਿ ਉਹਦਾ ਇਕੱਲਾ ਤ੍ਰਿਫਲਾ ਦੇ ਨਾਲ ਸਰਦਾ ਪਿਆ ਵਾ ਕਿ ਉਹਦੇ ਔਲੇ ਦੇ ਮੁਰੱਬੇ ਦੇ ਨਾਲ ਸਰਦਾ ਪਿਆ। ਉਹ ਸਿੱਧੇ ਹੀ ਵੱਡੇ ਵੱਡੇ ਬ੍ਰਾਂਡਾਂ ਨੂੰ ਲੈ ਆਉਂਦਾ ਬਾਜ਼ਾਰ ਚੋਂ ਤੇ ਉਹ ਖਾਣਾ ਸ਼ੁਰੂ ਕਰ ਦਿੰਦਾ। ਇੱਕ ਸਟੈਪਸ ਹੁੰਦੇ ਨੇ ਨਾ ਹਰ ਚੀਜ਼ ਦੀ, ਸਟੇਜਿੰਗ ਤੇ ਸਟੈਪਸ ਹੁੰਦੇ ਨੇ। ਤੁਸੀਂ ਡਾਕਟਰ ਨੂੰ ਡਿਸਕਸ ਕਰੋ ਯਾਰ। ਮੈਂ ਕਹਿੰਦਾ ਜਿਹੜੇ ਬੰਦੇ ਨੂੰ ਕਬਜ਼ ਹੈ, ਪਹਿਲੇ ਦਿਨ ਕਬਜ਼ ਨੂੰ ਸਿਰਫ ਔਲੇ ਦਾ ਮੁਰੱਬਾ ਖਾ ਲਓ ਯਾਰ। ਸਾਡੀ ਦਾਦੀ ਮਾਂ ਦੇ ਨੁਸਖੇ ਕੀ ਹੈਗੇ ਨੇ ਕਿ ਦੁੱਧ 'ਚ ਦੇਸੀ ਘਿਓ ਫੈਂਟ ਕੇ ਪੀ ਲਓ ਤੇ ਸਵੇਰੇ ਪੇਟ ਸਾਫ਼ ਹੋ ਜਾਂਦਾ ਵੈ। ਤੁਸੀਂ ਦੁੱਧ ਦੇ ਵਿੱਚ ਖੰਡ ਪਾ ਕੇ ਪੀ ਲਓ, ਤੁਹਾਡਾ ਪੇਟ ਸਾਫ਼ ਹੋ ਜਾਂਦਾ ਵੈ। ਤੁਸੀਂ ਗੁਲਕੰਦ ਖਾ ਲਓ, ਤੁਹਾਡਾ ਪੇਟ ਸਾਫ਼ ਹੋ ਜਾਂਦਾ ਵੈ।
ਹੂੰ
ਹੁਣ ਇਹ ਨੁਸਖੇ ਅੱਜ ਕੋਈ ਅਮਲ ਤਾਂ ਕਰਦਾ ਨਹੀਂ ਹੈਗਾ। ਅੱਜ ਕਹਿੰਦਾ ਨਹੀਂ ਯਾਰ, ਬਾਜ਼ਾਰੋਂ ਗੋਲੀ ਲਿਆ, ਸਿਰਪ ਲਿਆ, ਬਾਲੋ ਚੂਰਨ ਲਿਆ, ਖਾ ਲਾ। ਮਤਲਬ ਮੈਂ ਚਾਹੁੰਦਾ ਕਿ ਆਪਾਂ ਉਹ ਵਿਰਸਾ ਜਿਹੜਾ ਆਪਣੇ ਦਾਦੀ ਮਾਂ, ਜਿਹੜੇ ਦਾਦੇ ਪੜਦਾਦਿਆਂ ਵਾਲਾ ਸੀਗਾ ਨਾ, ਉਹ ਆਪਾਂ ਆਯੁਰਵੇਦ ਦੇ ਵਿੱਚ ਹੀ ਸੀਗਾ ਤੇ ਉਹਨੂੰ ਅਮਲ ਕਰੀਏ।
ਹੂੰ
ਜੇ ਕਿਸੇ ਬੱਚੇ ਨੂੰ ਕਬਜ਼ ਆਉਂਦਾ, ਉਹਨੂੰ ਗੋਲੀਆਂ ਤੇ ਲਾ ਦਿੱਤਾ ਜਾਂਦਾ, ਕਿਉਂ ਜੀ?
ਬਿਲਕੁਲ।
ਤੁਸੀਂ ਬੱਚੇ ਨੂੰ ਗੁਲਕੰਦ ਦੇ ਦਿਓ, ਦੁੱਧ 'ਚ ਖੰਡ ਤੇਜ਼ ਪਾ ਕੇ ਦੇ ਦਿਓ, ਬੱਚੇ ਨੇ ਤਾਂ ਕੁੱਦ ਕੱਦ ਕੇ ਹਜਮ ਕਰ ਹੀ ਲੈਣਾ।
ਹੂੰ
ਉਹ ਚੀਜ਼ਾਂ ਵੱਲ ਕਿਉਂ ਨਹੀਂ ਜਾਂਦੇ? ਦਵਾਈਆਂ ਦੀ ਲੋੜ ਖੰਨਾ ਸਾਹਿਬ ਉਹਨਾਂ ਨੂੰ ਹੈ ਜਿਨ੍ਹਾਂ ਦੇ OTPT ਬਹੁਤ ਜ਼ਿਆਦਾ ਵੱਧ ਚੁੱਕੇ ਹੈ, ਜਿਨ੍ਹਾਂ ਦੇ ਯੂਰਿਕ ਐਸਿਡ ਵੱਧ ਚੁੱਕੇ ਹੈ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧ ਚੁੱਕੇ ਹੈ, ਜਿਨ੍ਹਾਂ ਦਾ ਫੈਟੀ ਲੀਵਰ ਕਰਕੇ ਪੇਟ 'ਚ ਗੈਸ ਬਣ ਰਹੀ ਹੈ, ਤੇਜ਼ਾਬ ਬਣ ਰਿਹਾ ਹੈ, ਕਬਜ਼ ਹੋ ਰਹੀ ਹੈ, ਇਹ ਬਾਰ-ਬਾਰ ਲੈਟਰੀਨਾਂ ਆ ਰਹੀਆਂ ਨੇ, ਉਹਨੂੰ ਜ਼ਰੂਰ ਦਵਾਈਆਂ ਦੀ ਜ਼ਰੂਰਤ ਹੈ।
ਹੂੰ ਹੂੰ
ਤੇ ਮੈਂ ਕਹਿਣਾ ਚਾਹਾਂਗਾ ਖੰਨਾ ਸਾਹਿਬ, ਆਯੁਰਵੇਦਾ ਦੇ ਵਿੱਚ ਦੁਨੀਆ ਦੀ ਸਭ ਤੋਂ ਬੇਸ਼ਕੀਮਤੀ ਤੇ ਵਧੀਆ ਦਵਾਈਆਂ ਨੇ।
ਉਹਨੂੰ ਜ਼ਰੂਰਤ ਹੈ।
ਜੇ ਪੇਟ ਦਾ ਇਲਾਜ ਹੋ ਸਕਦਾ ਵੈ ਤੇ ਉਹ ਸਿਰਫ ਆਯੁਰਵੇਦ 'ਚ ਹੀ ਹੋ ਸਕਦਾ ਵੈ।
ਹੂੰ
ਅੰਗਰੇਜ਼ੀ ਤਾਂ DSR ਦੇ ਕੈਪਸੂਲ ਲੱਗ ਜਾਂਦੇ ਨੇ, ਜਿਹਨੇ 1.5 ਸਾਲ DSR ਦਾ ਕੈਪਸੂਲ ਖਾ ਲਿਆ, ਉਹਦਾ ਨਹੀਂ ਕਦੀ ਛੁੱਟਣਾ।
ਹੂੰ
ਯੂਰਿਕ ਐਸਿਡ ਵੱਧ ਗਿਆ, ਉਹਦੀ ਗੋਲੀ ਲਾ ਦੇਣੀ, ਕੋਲੇਸਟ੍ਰੋਲ ਵੱਧ ਗਿਆ, ਉਹਦੀ ਗੋਲੀ ਲਾ ਦੇਣੀ ਹੈ।
ਮੈਂ ਗੋਲੀਆਂ ਦੇ ਜਾਲ 'ਚ ਫਸ ਜਾਂਦਾ ਬੰਦਾ।
ਉਹ ਗੋਲੀਆਂ ਮਤਲਬ ਕਿੰਨੀਆਂ ਗੋਲੀਆਂ ਲਾਓਗੇ ਤੁਸੀਂ? ਇੱਕ ਲੀਵਰ ਜਿਹੜਾ ਫੈਟੀ ਹੋਇਆ, ਉਹਨੇ ਸਮਝਣਾ ਪੈਣਾ ਤੁਹਾਨੂੰ, ਸਾਰੀ ਹਾਜ਼ਮਾ ਪ੍ਰਣਾਲੀ ਸਰੀਰ ਦੀ ਆ ਲੀਵਰ ਨੇ ਚਲਾਉਣੀ ਹੈ, ਕਿਉਂਕਿ ਖਾਇਆ ਪੀਆ ਸਰੀਰ ਹਜਮ ਕਰੂਗਾ ਤਾਂ ਹੀ ਤਾਕਤ ਬਣੂਗੀ ਨਾ।
ਹੂੰ ਬਿਲਕੁਲ।
ਤੁਸੀਂ ਨੋਟਿਸ ਕਰਨਾ, ਲੀਵਰ ਜਿਨ੍ਹਾਂ ਦਾ ਫੈਟੀ ਹੁੰਦਾ ਨਾ, ਮੋਟੇ ਵੀ ਹੁੰਦੇ ਨੇ, ਥੁਲਥਲੇ ਵੀ ਹੁੰਦੇ ਨੇ, ਤੇ ਉਹਨਾਂ ਦਾ ਸਾਰਾ ਦਿਨ ਬੈਠੇ ਰਹਿਣ ਦਾ ਮਨ ਕਰਦਾ ਰਹਿੰਦਾ ਕਿ ਮੈਂ ਕੰਮ ਹੀ ਨਾ ਕਰਾਂ।
ਹੂੰ
ਐਨਰਜੀ ਲੈਵਲ ਡਾਊਨ ਚੱਲ ਜਾਊਗਾ, ਜੋੜਾਂ 'ਚ ਦਰਦ ਸ਼ੁਰੂ ਹੋ ਜਾਊਗੇ, ਕਟਕਟ ਦੀ ਆਵਾਜ਼ਾਂ ਆਉਣੀ ਸ਼ੁਰੂ ਹੋ ਜੂਗੀਆਂ, ਤੁਹਾਨੂੰ ਥਕਾਨ ਮਹਿਸੂਸ ਹੋਣੀ ਸ਼ੁਰੂ ਹੋ ਜਾਊਗੀ, ਗੁੱਸਾ ਜਲਦੀ ਆਉਣ ਲੱਗ ਪਊਗਾ, ਇਰੀਟੇਸ਼ਨ ਜਲਦੀ ਆਉਣ ਲੱਗ ਪਊਗੀ, ਕਿਉਂਕਿ ਖਾਦਾ ਪੀਤਾ ਉੱਥੇ ਹੀ ਚਰਬੀ ਬਣ ਕੇ ਪਿਆ ਨਾ।
ਚਰਬੀ ਵੱਧ ਗਈ, ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਹਾਰਟ ਤੇ ਬਿਮਾਰੀਆਂ ਹੋ ਗਈਆਂ, ਲਕਵੇ ਦੇ ਅਟੈਕ ਆ ਗਏ, ਲੱਤਾਂ 'ਚ ਸੁੰਨਪਨ ਆਉਣ ਲੱਗ ਪਿਆ। ਖੰਨਾ ਸਾਹਿਬ, ਲੀਵਰ ਜਨਮਦਾਤਾ ਵਾ ਸਾਰੀ ਬਿਮਾਰੀਆਂ ਦਾ।
ਲੀਵਰ ਨਾਲ ਜਨਮਦਾਤਾ ਹੀ ਹੈ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ।
ਲੋਕੀ ਕਮੈਂਟਾਂ ਤੇ ਕਹੀ ਜਾਣ ਡਰਾਉਂਦਾ ਬਹੁਤ ਆ, ਬਟ ਡਰਾਉਂਦਾ ਨਹੀਂ ਮੈਂ, ਮੈਂ ਤੁਹਾਨੂੰ ਅਵਗਤ ਕਰਨਾ ਚਾਹੁੰਦਾ ਕਿ ਤੁਸੀਂ ਖਾਓ ਵੀ ਤੇ ਪਚਾਣ ਲਈ ਵਰਜਿਸ਼ ਕਰੋ।
ਬਿਲਕੁਲ।
ਬਸ ਆਪਾਂ ਤਾਂ ਇਹੀ ਚੀਜ਼ ਚਾਹੁੰਦੇ ਹਾਂ। ਕੋਸ਼ਿਸ਼ ਕਰੋ ਮਿਓਨੀਜ਼ ਨਾ ਜ਼ਿਆਦਾ ਖਾਧੀਆਂ ਜਾਣ ਯਾਰ, ਤੇ ਮੈਦਾ, ਇਹ ਦੋ ਚੀਜ਼ਾਂ ਨਾ ਮਤਲਬ ਕਿ ਹਰ ਬਿਮਾਰੀ ਜਨਮਦਾਤਾ। ਮੈਂ ਲੀਵਰ ਦਾ ਤਾਂ ਕੋਹੜ ਹੀ ਆਵਾ ਦੋਨਾਂ ਚੀਜ਼ਾਂ,
ਜਾਣੀ ਮਿਓਨੀ ਤੇ ਆਪਾਂ ਬਾਹਰਲਾ ਜਿਹੜਾ ਆਹ ਖਾਂਦੇ ਆ ਨੂਡਲ ਮੈਦਾ।
ਮੈਦਾ ਜੀ ਮੈਦਾ, ਇਹ ਦੋ ਚੀਜ਼ਾਂ ਕੋਹੜ ਨੇ। ਮੈਂ ਨਹੀਂ ਮੰਨਦਾ ਕਿ ਜਿਹੜਾ ਥੋੜਾ ਗੁੜ ਆ ਜਾਂ ਮਿੱਠਾ ਵਾ ਉਹ ਬਹੁਤ ਮਾੜਾ ਵਾ। ਖਾਓ ਯਾਰ, ਸਭ ਚੀਜ਼ ਖਾਣ ਲਈ ਬਣੀ ਹੈ, ਬਟ ਨੱਪਿਆ ਤੋਲਿਆ ਖਾਓ, ਜ਼ਿਆਦਾ ਨਾ ਖਾਓ, ਜ਼ਿਆਦਾ ਨਮਕ ਨਾ ਖਾਓ।
ਬਿਲਕੁਲ। ਜੇ ਆਪਾਂ ਹੁਣ ਦਵਾਈਆਂ ਦੀ ਗੱਲ ਕਰਦੇ ਹਾਂ, ਤੁਸੀਂ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਦਵਾਈ ਦੀ ਲੋੜ ਪੈਂਦੀ ਹੈ ਜਾਂ ਨਹੀਂ ਪੈਂਦੀ, ਦਵਾਈਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਜੀ ਆਪਾਂ ਵੀ?
ਖੰਨਾ ਤਾਂ ਬੜੀ ਦਵਾਈ ਹੈ, ਰੋਗੇ ਵਰਧਨੀ ਵਟੀ ਹੈ, ਤਾਮਰ ਭਸਮ ਹੈ, ਲੋਹ ਭਸਮ ਹੈ, ਸੂਤ ਸ਼ੇਖਰ ਰਸ ਹੈ, ਕਾਮਦੂਤ ਦਾ ਰਸ ਮੋਤੀ ਯੁਕਤ ਹੈ, ਨਾਰਮਲ ਕਾਮਦੂਤ ਦਾ ਰਸ ਹੈ।
ਇਹ ਚੀਜ਼ਾਂ ਮਿਲ ਜਾਂਦੀਆਂ ਨੇ ਬਾਜ਼ਾਰ ਦੇ ਵਿੱਚ?
ਖੰਨਾ ਸਾਹਿਬ, more than 300 types of medicines ਨੇ, 300 ਤੋਂ ਪਲੱਸ ਤਰ੍ਹਾਂ ਦੀ ਦਵਾਈਆਂ ਨੇ, ਐਟਲੀਸਟ 60-70 ਤਰ੍ਹਾਂ ਦੀ ਜੜੀ ਬੂਟੀਆਂ ਨੇ ਜਿਹੜੀਆਂ ਕਿ ਲੀਵਰ ਨੂੰ ਬਿਹਤਰ ਕਰਨ ਦੀ ਕਾਰਕ ਨੇ। ਬਟ ਖੰਨਾ ਸਾਹਿਬ, ਇੱਕ ਨਾ ਸਟੇਜ, ਮਤਲਬ ਤੁਸੀਂ ਸਮਝੋ ਵਕਤ, ਰੱਬ ਕਹਿੰਦਾ ਵਕਤ ਮੇਰੇ ਹੱਥ 'ਚ ਹੈ, ਇਨਸਾਨ ਕਹਿੰਦਾ ਨਾ ਮੈਂ ਆਹ ਕਰਤਾ ਉਹ ਕਰਤਾ, ਬਟ ਵਕਤ ਰੱਬ ਨੇ ਆਪਣੇ ਹੱਥ 'ਚ ਰੱਖਿਆ। ਜੇ ਤੁਸੀਂ ਵਕਤ ਰਹਿੰਦੇ ਸਹੀ ਡਾਕਟਰ ਕੋਲ ਪਹੁੰਚ ਕੇ ਸਹੀ ਦਵਾਈ ਖਾ ਲਈ ਨਾ, ਤੇ ਫੈਟੀਨੈਸ ਆਪਾਂ ਵਧੀਆ ਤਰੀਕੇ ਨਾਲ ਬੈਟਰ ਕਰ ਸਕਦੇ ਹਾਂ, ਹਰ ਰੋਗ ਨੂੰ ਆਪਾਂ ਬਿਹਤਰ ਕਰ ਸਕਦੇ ਹਾਂ, ਬਸ਼ਰਤੇ ਕਿ ਬੰਦਾ ਇਨ ਟਾਈਮ ਆ ਜਾਵੇ। ਹੁਣ ਬੰਦਾ ਡਾਇਬਟੀਜ਼ ਪਕਾ ਕੇ ਆਂਦਾ ਸਾਡੇ ਕੋਲ, ਅਸੀਂ ਕਹਿੰਦੇ ਵੀਰੇ ਤੇਰੀ ਗੋਲੀਆਂ ਨਹੀਂ ਛੁੱਟ ਸਕਦੀਆਂ।
ਇਨ ਟਾਈਮ।
ਹਾਂ, ਕੋਈ ਬੰਦਾ ਗੋਲੀ ਕੁੱਟ ਕੇ ਚੂਰਨ ਚ ਪਾ ਕੇ ਤੈਨੂੰ ਦੇ ਦੇ ਤੇ ਅਸੀਂ ਕੁਝ ਨਹੀਂ ਕਰ ਸਕਦੇ ਉਹਦੇ ਵਿੱਚ।
ਤੇ ਕਹਿੰਦੇ ਚੂਰਨ ਲੱਗ ਗਿਆ ਉਹਦੀ ਜਗ੍ਹਾ ਤੇ, ਗੋਲੀ ਦੀ ਜਗ੍ਹਾ ਤੇ।
ਮੇਰੀ ਗੱਲ ਸਮਝ ਗਏ ਨਾ? ਕੋਈ ਉਹ ਕਾਹਦੇ ਤੇ ਮੈਂ ਤਾਂ ਕੁਝ ਨਹੀਂ ਕਰ ਸਕਦਾ ਉਹਦੇ ਵਿੱਚ।
ਹਾਂ।
ਅਗਲਾ ਚਾਹੁੰਦਾ ਵੈ ਕਿ ਮੈਨੂੰ ਦੇਸੀ ਦੇ ਨਾਮ ਤੇ ਠੱਗਿਆ ਜਾਵੇ, ਅਗਲਾ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਉਹਦੇ ਵਿੱਚ, ਰਾਈਟ? ਹੁਣ ਮਤਲਬ ਮੇਰੀ ਸੋਚ ਕੀ ਹੈ ਕਿ ਤੁਸੀਂ ਇੰਨੀ ਸਾਰੀ ਦਵਾਈਆਂ, ਡਾਕਟਰ ਕੋਲ ਜਾਓ ਨਾ ਯਾਰ, ਬੜੇ ਸਾਰੇ ਮੇਰੇ ਵੈਦ ਨੇ, ਬੜੇ ਸਾਰੇ ਮੇਰੇ ਵੀਰ ਹਕੀਮ ਨੇ, ਉਹਨਾਂ ਕੋਲ ਜਾਓ ਯਾਰ, ਨਬਜ਼ ਚੈੱਕ ਕਰਾਓ ਯਾਰ, ਨਬਜ਼ ਚੈੱਕ ਕਰਾ ਕੇ ਆਪਣਾ ਰੋਗ ਸਮਝਾਓ। ਬਟ ਇਹ ਨਾ ਨਾ ਕਰੋ ਕਿ ਮੈਨੂੰ ਕਬਜ਼ ਹੋ ਗਈ ਆ ਖਾ ਲਿਆ, ਗੱਲ ਖਤਮ ਹੋ ਗਈ, ਮੇਰੇ ਤੇਜ਼ਾਬ ਬਣ ਕੇ ਬਾਜ਼ਾਰੋਂ ਗੋਲੀ ਲੈ ਕੇ ਖਾ ਲਈ। ਇਹ ਕਿੰਨਾ ਚਿਰ ਤੁਸੀਂ ਇਸ ਧੱਕਾ ਆਪਣੇ ਸਰੀਰ ਨਾਲ ਕਰ ਲੋਗੇ? ਫਿਰ ਕੱਲ੍ਹ ਨੂੰ ਵੱਡੀ ਬਿਮਾਰੀ ਲੱਗ ਜਾਊਗੀ, ਫਿਰ ਲੋਗੇ ਹਾਏ ਰੱਬਾ ਤੂੰ ਮੇਰਾ ਮਾੜਾ ਕਰਤਾ।
ਬਿਲਕੁਲ।
ਰੱਬ ਨੇ ਥੋੜ੍ਹਾ ਤੁਹਾਡਾ ਮਾੜਾ ਕੀਤਾ ਵਾ, ਤੁਸੀਂ ਆਪਣਾ ਮਾੜਾ ਕਰਨ ਦੇ ਜ਼ਿੰਮੇਵਾਰ ਖੁਦ ਹੋ। ਰੱਬ ਨੇ ਤੁਸੀਂ ਬੇਤੁਕਾ ਕੋਸਦੇ ਪਏ ਹੋ। ਰੱਬ ਨੇ ਸਭ ਤੋਂ ਉੱਪਰ ਦਿਮਾਗ ਪਤਾ ਕਾਹਦੇ ਲਈ ਦਿੱਤਾ ਖੰਨਾ ਸਾਹਿਬ? ਕਿ ਖਾਣ ਤੋਂ ਪਹਿਲਾਂ ਸੋਚੋ। ਤੁਸੀਂ ਜਦੋਂ ਖਾਣ ਲੱਗਦੇ ਹੋ, ਤੁਹਾਡਾ ਦਿਮਾਗ ਸਿਗਨਲ ਦਿੰਦਾ ਨਾ ਕਿ ਵਧੀਆ ਖਾ ਰਿਹਾ, ਮਾੜਾ ਖਾ ਰਹੇ ਆ, ਬਟ ਨਹੀਂ ਨਹੀਂ, ਆਹ ਹਾ ਹਾ ਸਵਾਦ ਆ ਰਿਹਾ, ਖਿੱਚਦੇ ਹੋ। ਉਹ ਜਿਹੜਾ ਖਿੱਚਣਾ ਹੈ ਨਾ, ਜਿਹੜਾ ਦਿਮਾਗ ਦਾ ਸਿਗਨਲ ਨਾ ਸੁਣਨਾ, ਉਹ ਬਿਮਾਰੀਆਂ ਦਾ ਕਾਰਨ ਹੈ।
ਬਿਲਕੁਲ, ਉਹੀ ਕਾਰਨ ਹੈ। ਜੇ ਆਪਾਂ ਲੀਵਰ ਦੀ ਤੁਸੀਂ ਆਪਾਂ ਗੱਲ ਕਰ ਰਹੇ ਹਾਂ ਤਾਂ ਮੰਨ ਲਓ ਕਿਹੜੀ ਕਿਹੜੀ ਮੇਜਰ ਦਿੱਕਤ ਆਉਂਦੀ ਹੈ ਲੋਕਾਂ ਨੂੰ, ਕੀ ਪਰੇਸ਼ਾਨੀਆਂ ਫੇਸ ਕਰਦੇ ਨੇ?
ਵੀਰੇ ਜਿੱਦਾਂ ਮੈਂ ਦੱਸਿਆ, ਡਾਇਬਟੀਜ਼ ਆਉਂਦੀ ਹੈ, ਮਰਦਾਨਾ ਕਮਜ਼ੋਰੀ ਆਉਂਦੀ ਹੈ, ਟਾਈਮਿੰਗ ਇਸ਼ੂਜ਼ ਆ ਜਾਂਦੇ ਨੇ, ਤਾਤ ਪੈਂਦੇ ਰੋਗ 100%।
ਯਾਨੀ ਇਹ ਚੀਜ਼ਾਂ ਵੀ ਆ ਜਾਂਦੀਆਂ ਨੇ ਟਾਈਮਿੰਗ ਇਸ਼ੂ ਦੇ ਵਿੱਚ ਵੀ।
ਭਾਜੀ ਗਰਮੀ ਹੈ ਨਾ, ਲੀਵਰ ਤਾਂ ਗਰਮੀ, ਲੀਵਰ ਤਾਂ ਪਾਵਰ ਹਾਊਸ ਹੈ। ਜੇ ਤੁਹਾਡੀ ਤਸੀਰ ਗਰਮ ਹੈ, ਲੀਵਰ 'ਚ ਗਰਮੀ ਹੈ, ਤੁਹਾਨੂੰ ਟਾਈਮਿੰਗ ਇਸ਼ੂ ਹਮੇਸ਼ਾ ਹੀ ਰਹਿਣਾ ਹੈ, ਤੁਸੀਂ ਠੀਕ ਕਰ ਹੀ ਨਹੀਂ ਸਕਦੇ। ਤੁਸੀਂ ਲੀਵਰ ਦੀ ਗਰਮੀ ਦੀ ਸੈਟਿੰਗ ਕਰ ਲਓ, ਤੁਹਾਡਾ ਟਾਈਮਿੰਗ ਆਟੋਮੈਟਿਕਲੀ ਇਨਕਰੀਜ਼ ਹੋ ਜਾਣਾ। ਤੁਸੀਂ ਬੀਰਜ ਜੇ ਗਾੜਾ ਕਰਨ, ਲੀਵਰ ਦੀ ਸੈਟਿੰਗ ਕਰ ਲਓ, ਬੀਰਜ ਆਟੋਮੈਟਿਕਲੀ ਗਾੜਾ ਹੋ ਜਾਣਾ।
ਬਿਲਕੁਲ,
ਬੀਰਜ ਤਾਂ ਤਾਂ ਹੀ ਬਣਨਾ ਜਿਹੜੀ ਖੁਰਾਕ ਜਾਣੀ ਸਰੀਰ ਦੇ ਵਿੱਚ।
ਕਿ ਲੀਵਰ ਨੂੰ ਜੇ ਹੈਲਦੀ ਰਹੂਗਾ ਤਾਂ ਸਭ ਕੁਝ ਹੈਲਦੀ ਰਹੂ।
100% ਹੈਲਦੀ ਹੈ ਜੀ। ਕੁਆਂਟੀਟੀ 'ਚ ਪੂਰਾ ਰੱਖੋ, that's it, okay report ਰਹਿੰਦੀ ਜ਼ਿੰਦਗੀ ਦੀ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ, ਦੇਖੋ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਐ ਨਹੀਂ ਹੁੰਦਾ ਹੈਗਾ ਕਿ ਜੋ ਪਲੇਟ 'ਚ ਪਿਆ ਹੈ ਉਹ ਨਵੇਂ ਪੀੜ ਕੇ ਹੀ ਜਾਣਾ ਹੈ, ਜਾਂ ਆਪਾਂ ਜੋ ਬਾਜ਼ਾਰ ਚੱਲੇ ਹਾਂ ਤਾਂ ਕੋਈ ਨਾ ਕੋਈ ਗੱਲ ਨਹੀਂ ਉੱਥੇ ਭੋਰਾ ਖਾ ਜਾਂਦੇ ਹਾਂ। ਰੋਜ਼ ਦਾ ਕੰਮ ਨਹੀਂ ਹੋਣਾ ਚਾਹੀਦਾ, ਇੱਕ ਦਿਨ ਚੀਟ ਡੇ ਆਪਾਂ ਰੱਖ ਸਕਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ, ਰਹਿਮਤ ਵੀ। ਧੰਨਵਾਦ।